ਹਾਂਜੀ, ਸਤਿ ਸ਼੍ਰੀ ਅਕਾਲ ਬੱਚੋ। ਤੋ ਅੱਜ ਆਪਾਂ ਇਸ ਵੀਡੀਓ ਦੇ ਵਿੱਚ ਜਮਾਤ ਪੰਜਵੀਂ ਦਾ ਪਾਠ ਨੰਬਰ ਪੰਦਰਾਂ ਰੇਸ਼ਮ ਦਾ ਕੀੜਾ, ਇਸ ਦੇ ਵਿਸ਼ੇ ਦੇ ਵਿੱਚ ਆਪਾਂ ਪੜਾਂਗੇ ਔਰ ਵੇਖਾਂਗੇ ਆਪਾਂ ਇਹਦੇ ਪ੍ਰਸ਼ਨ ਉੱਤਰ। ਉਹ ਹੁਣ ਆਪਾਂ ਸਟਾਰਟ ਕਰਦੇ ਹਾਂ ਇੱਥੋਂ ਪੜ੍ਹਨਾ। ਔਰ ਸਭ ਤੋਂ ਪਹਿਲਾਂ ਤੁਹਾਨੂੰ ਇਹਦੇ ਰੇਸ਼ਮ ਦੇ ਕੀੜੇ ਦੇ ਬਾਰੇ ਕੁਝ ਗੱਲਾਂ ਨੇ ਜੋ ਪਤਾ ਹੋਣੀਆਂ ਚਾਹੀਦੀਆਂ ਨੇ, ਠੀਕ ਹੈ ਜੀ। ਔਰ ਜੋ ਆਪਣੀ ਯਾਦ ਰੱਖਣ ਯੋਗ ਗੱਲਾਂ ਦੇ ਵਿੱਚ ਵੀ ਹਨਾ ਮੈਂਸ਼ਨ ਨੇ, ਜਦੋਂ ਆਪਾਂ ਇੱਥੇ ਪੜ੍ਹਦੇ ਹਾਂ ਨਾ। ਰੇਸ਼ਮ ਦੇ ਕੀੜੇ ਦੁਆਰਾ ਬਣਾਈ ਕੋਠੜੀ ਨੂੰ ਕੀ ਕਹਿੰਦੇ ਹਨ? ਕਕੂਨ ਕਹਿੰਦੇ ਹਨ। ਪੰਦਰਾਂ ਕਕੂਨ ਉਬਾਲ ਕੇ ਕੇਵਲ ਇੱਕ ਗ੍ਰਾਮ ਰੇਸ਼ਮ ਕੀ ਹੁੰਦਾ ਹੈ? ਪ੍ਰਾਪਤ ਹੁੰਦਾ ਹੈ। ਰੇਸ਼ਮ ਦਾ ਉਤਪਾਦਨ ਚੀਨ, ਭਾਰਤ ਵਿੱਚ ਵਧੇਰੇ ਹੁੰਦਾ ਹੈ। ਭਾਰਤ ਵਿੱਚ ਰੇਸ਼ਮ ਕਿੱਥੇ ਕਿੱਥੇ ਹੁੰਦਾ ਹੈ? ਇੱਕ ਤੇ ਕਰਨਾਟਕਾ 'ਚ, ਦੂਜਾ ਆਂਧਰਾ ਪ੍ਰਦੇਸ਼ ਅਤੇ ਤੀਸਰਾ ਤਾਮਿਲਨਾਡੂ ਵਿੱਚ ਜ਼ਿਆਦਾਤਰ ਇਹਦਾ ਕੀ ਹੁੰਦਾ ਵਾ? ਰੇਸ਼ਮ ਦਾ ਉਤਪਾਦਨ ਹੁੰਦਾ ਵਾ, ਠੀਕ ਹੈ ਜੀ। ਉਸ ਤੋਂ ਪਹਿਲਾਂ ਆਪਾਂ ਪੜਾਂਗੇ ਔਖੇ ਸ਼ਬਦਾਂ ਦੇ ਅਰਥ, ਠੀਕ ਹੈ ਜੀ। ਪਾਠ ਦੇ ਵਿੱਚ ਇਹ ਵਰਡ ਆਉਣੇ ਨੇ, ਠੀਕ ਹੈ ਜੀ, ਜਿਵੇਂ ਸੁਰਾਖ, ਠੀਕ ਹੈ ਜੀ, ਉਹਨਾਂ ਨੂੰ ਆਪਾਂ ਕੀ ਕਹਿੰਦੇ ਆ Punjabi ਦੇ ਵਿੱਚ? ਛੇਕ ਜਾਂ ਛੇਦ, ਹਨਾ। ਤੇ ਸ਼ਹਿਜ਼ਾਦੀ ਦਾ ਮਤਲਬ ਕੀ ਹੁੰਦਾ ਵਾ? ਬਾਦਸ਼ਾਹ ਦੀ ਲੜਕੀ ਦਾ ਰਾਜਾ ਵਾ, ਠੀਕ ਹੈ ਜੀ, ਉਹਦੀ ਲੜਕੀ ਨੂੰ ਸ਼ਹਿਜ਼ਾਦੀ ਕਿਹਾ ਜਾਂਦਾ ਵਾ, ਠੀਕ ਹੈ ਜੀ। ਢੰਗ ਦਾ ਮਤਲਬ ਕੀ ਹੁੰਦਾ ਵਾ? ਤਰੀਕਾ, ਠੀਕ ਹੈ ਜੀ। ਅੱਗੇ ਮਣ ਮਤਲਬ ਚਾਲੀ ਸੇਰ, ਯਾਨੀ ਕਿ ਚਾਲੀ ਕਿਲੋ ਦਾ ਕੀ ਹੁੰਦਾ ਵਾ? ਇੱਕ ਮਣ ਹੋ ਜਾਂਦਾ ਵਾ, ਠੀਕ ਹੈ ਜੀ। ਜਿਸਮ ਹੁੰਦਾ ਵਾ ਸਰੀਰ, ਠੀਕ ਹੈ ਜੀ। ਕੋਠੜੀ ਕੀ ਹੁੰਦੀ ਆ? ਰਹਿਣ ਲਈ ਬਣਾਈ ਹੋਈ ਬੰਦ ਜਿਹੀ ਜਗ੍ਹਾ, ਠੀਕ ਹੈ ਜੀ, ਉਹਨੂੰ ਆਪਾਂ ਕੀ ਕਹਿ ਦਿੰਦੇ ਆ? ਕੋਠੜੀ ਕਹਿ ਦਿੰਦੇ ਆ। ਮੁੱਢਾ ਦਰਖਤ ਦਾ ਇੱਕ ਹਿੱਸਾ ਹੁੰਦਾ ਵਾ। ਸ਼ਹਿਤੂਤ ਦਰਖਤ ਦੀ ਇੱਕ ਕਿਸਮ ਹੁੰਦੀ ਹੈ, ਜਿੱਦਾਂ ਆਪਾਂ ਤੂਤ ਕਹਿ ਦਿੰਦੇ ਆ, ਠੀਕ ਹੈ ਜੀ। ਤੂਤ ਦੀ ਉਹਨੂੰ ਗੋਲਾਂ ਲੱਗਦੀਆਂ ਨੇ ਔਰ ਉੱਦਾਂ ਦੇ ਸ਼ਹਿਤੂਤ ਹੁੰਦਾ ਵਾ, ਠੀਕ ਹੈ ਜੀ, ਉਹਨਾਂ ਨੂੰ ਗੋਲਾਂ ਲੱਗਦੀਆਂ ਨੇ। ਭੇਦ ਕੀ ਹੁੰਦਾ ਵਾ? ਲੁਕੀ ਹੋਈ ਗੱਲ, ਠੀਕ ਹੈ ਜੀ, ਜਿੱਦਾਂ ਆਪਾਂ ਸੀਕ੍ਰੇਟ ਕਹਿ ਦਿੰਦੇ ਹਾਂ ਅੰਗਰੇਜ਼ੀ ਦੇ ਵਿੱਚ, ਠੀਕ ਹੈ ਜੀ, ਉਹ ਕੀ ਹੁੰਦਾ ਵਾ? ਲੁਕੀ ਹੋਈ ਗੱਲ, ਠੀਕ ਹੈ ਜੀ। ਖੋਖਲੇ, ਖੋਖਲੇ ਮਤਲਬ ਹੁੰਦਾ ਵਾ ਅੰਦਰੋਂ ਖਾਲੀ ਹੋਵੇ, ਠੀਕ ਹੈ ਜੀ। ਪੇਟੂ ਕੀ ਹੁੰਦਾ ਏ? ਪੇਟੂ ਹੁੰਦਾ ਵਾ ਬਹੁਤ ਖਾਣ ਵਾਲਾ, ਠੀਕ ਹੈ ਜੀ, ਜਿਹੜਾ ਬਹੁਤ ਖਾਂਦਾ ਵਾ ਉਹਨੂੰ ਆਪਾਂ ਕੀ ਕਹਿ ਦਿੰਦੇ ਆ? ਪੇਟੂ ਕਹਿ ਦਿੰਦੇ ਆ। ਖੱਲ ਕੀ ਹੁੰਦੀ ਆ? ਖੱਲ ਦਾ ਮਤਲਬ ਕੀ ਹੁੰਦਾ ਏ? ਚਮੜੀ, ਠੀਕ ਹੈ ਜੀ। ਕੱਤੀ ਦਾ ਮਤਲਬ ਕੀ ਹੁੰਦਾ ਵਾ? ਬਣਾਈ ਗਈ। ਉਦਯੋਗ ਕੀ ਹੁੰਦਾ ਵਾ? ਕਾਰਖਾਨਾ, ਠੀਕ ਹੈ ਜੀ। ਇਹ ਜਿਹੜੇ ਜਿੰਨੇ ਵੀ ਆ ਗੱਲਾਂ ਨੇ ਆਪਾਂ ਨੂੰ ਪਾਠ ਪੜ੍ਹਨ ਦੇ ਵਿੱਚ ਇਹਨਾਂ ਨੇ ਸਹਾਇਤਾ ਕਰਨੀਆਂ ਨੇ, ਠੀਕ ਹੈ ਜੀ। ਇਸ ਕਰਕੇ ਆਪਾਂ ਪਹਿਲੋਂ ਕੀ ਕੀਤਾ ਵਾ? ਇਹਨਾਂ ਨੂੰ ਪੜ੍ਹਿਆ ਵਾ ਔਰ ਇਹ ਸਾਨੂੰ ਕੀ ਹੋਣੀਆਂ ਚਾਹੀਦੀਆਂ ਨੇ? ਵੈਸੇ ਪਤਾ ਹੋਣੀਆਂ ਚਾਹੀਦੀਆਂ ਨੇ। ਹਾਂਜੀ, ਤੋ ਹੁਣ ਆਪਾਂ ਕਰਦੇ ਹਾਂ ਆਪਣਾ ਪਾਠ ਸਟਾਰਟ, ਠੀਕ ਹੈ। ਪਾਠ ਨੰਬਰ ਪੰਦਰਾਂ, ਰੇਸ਼ਮ ਦਾ ਕੀੜਾ। ਹੁਣ ਸਭ ਤੋਂ ਪਹਿਲਾਂ ਇੱਕ ਪ੍ਰਸ਼ਨ ਪੁੱਛਿਆ ਜਾਂਦਾ ਵਾ ਆਪਾਂ ਸਾਰਿਆਂ ਨੂੰ ਵੀ ਜਿਹੜੇ ਆਪਾਂ ਰੇਸ਼ਮੀ ਕੱਪੜੇ ਪਾਉਣੇ ਆ, ਠੀਕ ਹੈ ਜੀ, ਚਮ ਚਮਕਦਾਰ ਕੱਪੜੇ ਹੁੰਦੇ ਆ, ਠੀਕ ਹੈ ਜੀ, ਜਾਂ ਰੇਸ਼ਮੀ ਰੁਮਾਲ ਆਪਾਂ ਹੱਥਾਂ ਵਿੱਚ ਰੱਖਦੇ ਆ, ਠੀਕ ਹੈ ਜੀ। ਪੁੱਛਿਆ ਜਾਂਦਾ ਵਾ ਵੀ ਕੀ ਤੁਹਾਨੂੰ ਪਤਾ ਹੈ ਵੀ ਇਹ ਕਿਸ ਚੀਜ਼ ਤੋਂ ਬਣਦੇ ਹਨ? ਤੁਹਾਨੂੰ ਪਤਾ ਹੋਵੇਗਾ ਵੀ ਜਿਹੜਾ ਆਪਾਂ ਕੱਪੜਾ ਵਾ ਉਹ ਕਿੱਥੋਂ ਬਣਦਾ ਵਾ? ਉੱਨ ਤੋਂ ਬਣਦਾ ਵਾ। ਕੀ ਜਿਹੜਾ ਰੇਸ਼ਮੀ ਕੱਪੜਾ ਵਾ ਉਹ ਵੀ ਉੱਨ ਤੋਂ ਬਣਦਾ ਵਾ? ਨਹੀਂ, ਠੀਕ ਹੈ ਜੀ।
ਜਿਹੜਾ ਰੇਸ਼ਮੀ ਕੱਪੜਾ ਵਾ ਉਹ ਕਿੱਥੋਂ ਬਣਦਾ ਵਾ? ਉਹ ਇੱਕ ਧਾਗੇ ਤੋਂ ਬਣਦਾ ਹੈ ਬਣਦਾ ਹੈ ਜੋ ਕੌਣ ਬਣਾਉਂਦਾ ਹੈ? ਇੱਕ ਜਿਉਂਦਾ ਕੀੜਾ ਬਣਾਉਂਦਾ ਹੈ। ਉਹ ਕੀੜੇ ਦਾ ਨਾਮ ਕੀ ਆ? ਉਸ ਕੀੜੇ ਨੂੰ ਕੀ ਕਿਹਾ ਜਾਂਦਾ ਹੈ? ਰੇਸ਼ਮ ਦਾ ਕੀੜਾ ਕਿਹਾ ਜਾਂਦਾ ਹੈ। ਕਾਹਦਾ ਕੀੜਾ? ਰੇਸ਼ਮ ਦਾ ਕੀੜਾ ਕਿਹਾ ਜਾਂਦਾ ਵਾ। ਹੁਣ ਅੱਗੇ ਆ ਜਾਂਦਾ ਵਾ ਵੀ ਇਹਦੇ ਇਹਦੇ ਵਿੱਚ ਇਹ ਇੰਪੋਰਟੈਂਟ ਲਾਈਨ ਹੈ, ਠੀਕ ਹੈ ਜੀ, ਉਹਦੇ ਬਾਰੇ ਵੀ ਰੇਸ਼ਮ ਦਾ ਕੀੜਾ ਕਿਹੋ ਜਿਹਾ ਹੁੰਦਾ ਵਾ, ਠੀਕ ਹੈ ਜੀ। ਇਹਨੂੰ ਧਿਆਨ ਨਾਲ ਤੁਸੀਂ ਸੁਣਨਾ ਵਾ ਔਰ ਇਹਨੂੰ ਕੀ ਕਰਨਾ ਵਾ, ਹਮੇਸ਼ਾ ਯਾਦ ਰੱਖਣਾ ਵਾ। ਨਿੱਕੇ ਹੁੰਦਿਆਂ ਰੇਸ਼ਮ ਦਾ ਕੀੜਾ ਚੌਲ ਦੇ ਦਾਣੇ ਜਿੰਨਾ ਹੁੰਦਾ ਹੈ। ਇਹ ਤੁਹਾਨੂੰ ਪ੍ਰਸ਼ਨ ਵੀ ਆਇਆ ਹੋਵੇਗਾ ਵੀ ਨਿੱਕੇ ਹੁੰਦਿਆਂ ਰੇਸ਼ਮ ਦਾ ਕੀੜਾ ਕਿਹੋ ਜਿਹਾ ਹੁੰਦਾ ਹੈ? ਨਿੱਕੇ ਹੁੰਦਿਆਂ ਰੇਸ਼ਮ ਦਾ ਕੀੜਾ ਚੌਲ ਦੇ ਦਾਣੇ ਜਿੰਨਾ ਹੁੰਦਾ ਹੈ। ਇਸ ਦੀ ਸ਼ਕਲ ਜਿਹੜੀ ਹੁੰਦੀ ਆ ਬੜੀ ਅਜੀਬ ਜਿਹੀ ਹੁੰਦੀ ਹੈ। ਸੋਲਾਂ ਸੋਲਾਂ ਤਾਂ ਇਸ ਦੇ ਪੈਰ ਹੁੰਦੇ ਹਨ ਅਤੇ ਚੌਦਾਂ ਕੀ ਹੁੰਦੀਆਂ ਹਨ? ਅੱਖਾਂ ਹੁੰਦੀਆਂ ਹਨ। ਇਸ ਦੇ ਜਬੜਿਆਂ ਦੇ ਦੋਵੇਂ ਪਾਸੇ ਛੋਟੇ-ਛੋਟੇ ਕੀ ਹੁੰਦੇ ਨੇ? ਸੁਰਾਖ ਹੁੰਦੇ ਹਨ, ਠੀਕ ਹੈ ਜੀ। ਇਸੇ ਕਰਕੇ ਕੀ ਕਿਹਾ ਗਿਆ ਵਾ ਵੀ ਇਹਦੀ ਜਿਹੜੀ ਸ਼ਕਲ ਆ ਉਹ ਕੀ ਆ? ਬੜੀ ਅਜੀਬ ਆ, ਠੀਕ ਹੈ ਜੀ। ਅਜੀਬ ਸ਼ਕਲ ਕਿਉਂ ਆ? ਅਜੀਬ ਸ਼ਕਲ ਇਸੇ ਕਰਕੇ ਆ ਵੀ ਸੋਲਾਂ ਸੋਲਾਂ ਤੇ ਕੀ ਹੁੰਦੇ ਆ? ਇਹਦੇ ਪੈਰ ਹੁੰਦੇ ਆ, ਠੀਕ ਹੈ, ਤੇ ਚੌਦਾਂ ਕੀ ਹੁੰਦੀਆਂ ਨੇ? ਇਹਦੀਆਂ ਅੱਖਾਂ ਹੁੰਦੀਆਂ ਨੇ, ਠੀਕ ਹੈ ਜੀ। ਤੇ ਜਿਹੜੇ ਇਹਦੇ ਜਬਾੜੇ ਹੁੰਦੇ ਆ ਤੇ ਉਹਨਾਂ ਦੇ ਦੋਵੇਂ ਪਾਸੇ ਕੀ ਹੁੰਦੇ ਆ? ਛੋਟੇ ਛੋਟੇ ਸੁਰਾਖ, ਠੀਕ ਹੈ ਜੀ। ਆਪਾਂ ਔਖੇ ਸ਼ਬਦਾਂ ਦੇ ਵਿੱਚ ਪੜ੍ਹਿਆ ਵਾ, ਇਹਦਾ ਮਤਲਬ ਕੀ ਹੁੰਦਾ ਵਾ? ਛੇਕ, ਠੀਕ ਹੈ ਜੀ। ਔਰ ਇਸ ਕਰਕੇ ਕੀ ਹੁੰਦਾ ਵਾ, ਇਹਦੀ ਸ਼ਕਲ ਕੀ ਹੁੰਦੀ ਹੈ? ਬੜੀ ਅਜੀਬ ਕਿਸਮ ਦੀ ਹੁੰਦੀ ਹੈ। ਤੋ ਆਪਾਂ ਹੁਣ ਅੱਗੇ ਪੜ੍ਹਦੇ ਹਾਂ। ਹੁਣ ਤੁਹਾਨੂੰ ਪਤਾ ਹੋਵੇਗਾ ਵੀ ਸਭ ਤੋਂ ਪਹਿਲਾਂ ਚੀਨ ਦੇ ਲੋਕਾਂ ਨੇ ਕੀ ਬਣਾਇਆ ਸੀ? ਰੇਸ਼ਮ ਦਾ ਕੱਪੜਾ ਬਣਾਇਆ ਸੀ, ਠੀਕ ਹੈ ਜੀ। ਉਸ ਤੋਂ ਪਹਿਲਾਂ ਹੋਰ ਕਿਸੇ ਵੀ ਦੇਸ਼ ਨੂੰ ਪਤਾ ਨਹੀਂ ਸੀ ਵੀ ਜਿਹੜਾ ਰੇਸ਼ਮ ਦਾ ਕੱਪੜਾ ਵਾ ਉਹ ਕਿੱਥੋਂ ਬਣਦਾ ਵਾ, ਠੀਕ ਹੈ ਜੀ, ਔਰ ਕਿਹੜਾ ਕੀੜਾ ਬਣਾਉਂਦਾ ਵਾ ਔਰ ਕਿੱਦਾਂ ਰੇਸ਼ਮ ਦਾ ਕੀ ਕੀਤਾ ਜਾਂਦਾ ਵਾ, ਕੱਪੜਾ ਬਣਾਇਆ ਜਾਂਦਾ ਵਾ, ਠੀਕ ਹੈ ਜੀ। ਫਿਰ ਕੀ ਹੋਇਆ, ਹੌਲੀ ਹੌਲੀ ਦੂਸਰੇ ਦੇਸ਼ਾਂ ਨੂੰ ਵੀ ਪਤਾ ਲੱਗਾ, ਠੀਕ ਹੈ ਜੀ। ਹੁਣ ਸਵਾਲ ਤੁਹਾਨੂੰ ਆਉਣਾ ਵਾ ਪੇਪਰ ਦੇ ਵਿੱਚ ਜਾਂ ਤੁਹਾਡੀ ਬੁੱਕ ਦੇ ਵਿੱਚ ਵੀ ਸਵਾਲ ਹੋਊਗਾ ਵੀ ਦੂਸਰੇ ਦੇਸ਼ਾਂ ਨੂੰ ਕਿੱਦਾਂ ਪਤਾ ਲੱਗਾ ਵੀ ਰੇਸ਼ਮ ਦਾ ਜਿਹੜਾ ਕੱਪੜਾ ਵਾ ਉਹ ਕਿੱਥੋਂ ਬਣਦਾ ਵਾ, ਠੀਕ ਹੈ ਜੀ। ਸਭ ਤੋਂ ਪਹਿਲਾਂ ਕਿਹਨੂੰ ਪਤਾ ਸੀ ਵੀ ਰੇਸ਼ਮ ਦਾ ਕੱਪੜਾ ਵਾ ਕਿੱਥੋਂ ਬਣਦਾ ਵਾ? ਕਿਹਨੂੰ ਪਤਾ ਸੀ? ਚੀਨ, ਠੀਕ ਹੈ ਜੀ। ਚੀਨ ਇੱਕ ਦੇਸ਼ ਸੀ ਜਿਹਨੂੰ ਕਿ ਸਭ ਤੋਂ ਪਹਿਲਾਂ ਪਤਾ ਸੀ ਵੀ ਜਿਹੜਾ ਚੀ ਰੇਸ਼ਮ ਦਾ ਕੱਪੜਾ ਵਾ ਉਹ ਕਿੱਥੋਂ ਬਣਦਾ ਵਾ, ਰੇਸ਼ਮ ਦੇ ਕੀੜੇ ਤੋਂ ਬਣਦਾ ਵਾ, ਠੀਕ ਹੈ ਜੀ। ਹੁਣ ਅੱਗੇ ਆਪਾਂ ਪੜ੍ਹਦੇ ਹਾਂ, ਇਸ ਪੈਰੇ ਦੇ ਵਿੱਚ ਆਪਾਂ ਨੂੰ ਪਤਾ ਲੱਗੂਗਾ ਵੀ ਦੂਸਰੇ ਜਿਹੜੇ ਦੇਸ਼ ਸੀ ਉਹਨਾਂ ਨੂੰ ਕਿੱਦਾਂ ਪਤਾ ਲੱਗਾ ਵੀ ਜਿਹੜਾ ਰੇਸ਼ਮ ਦਾ ਕੱਪੜਾ ਵਾ ਉਹ ਰੇਸ਼ਮ ਦੇ ਕੀੜੇ ਤੋਂ ਬਣਦਾ ਵਾ। ਵੀ ਇੱਕ ਵਾਰ ਦੀ ਗੱਲ ਆ ਵੀ ਇੱਕ ਚੀਨ ਦੇ ਬਾਦਸ਼ਾਹ ਦੀ ਸ਼ਹਿਜ਼ਾਦੀ ਦਾ ਵਿਆਹ ਕਿਸੇ ਹੋਰ ਦੇਸ਼ ਦੇ ਰਾਜਕੁਮਾਰ ਦੇ ਨਾਲ ਹੋਇਆ, ਠੀਕ ਹੈ ਜੀ। ਬਾਦਸ਼ਾਹ ਮਤਲਬ ਰਾਜਾ ਆਪਾਂ ਕਹਿ ਸਕਦੇ ਹਾਂ, ਠੀਕ ਹੈ ਜੀ। ਔਰ ਸ਼ਹਿਜ਼ਾਦੀ ਯਾਨੀ ਕਿ ਉਹਦੀ ਬੇਟੀ, ਉਹਦੀ ਬੇਟੀ ਦਾ ਵਿਆਹ ਹੋਇਆ, ਠੀਕ ਹੈ ਜੀ। ਇੱਕ ਵੱਡਾ ਰਾਜਾ ਸੀ ਜਿਹਨੂੰ ਆਪਾਂ ਬਾਦਸ਼ਾਹ ਕਹਿ ਦਿੰਦੇ ਹਾਂ, ਠੀਕ ਹੈ ਜੀ। ਉਹਦਾ ਵਿਆਹ ਹੋਇਆ, ਕਿਹਦੇ ਨਾਲ ਹੋਇਆ? ਹੋਰ ਦੇਸ਼ ਦੇ, ਯਾਨੀ ਕਿ ਉਹ ਚੀਨ ਦਾ ਰਾਜਕੁਮਾਰ ਨਹੀਂ ਸੀ ਜਾਂ ਚੀਨ ਦੇ ਦੇਸ਼ ਦਾ ਰਾਜਾ ਨਹੀਂ ਸੀ, ਠੀਕ ਹੈ ਜੀ। ਉਹ ਕਿਹੜੇ ਦੇਸ਼ ਸੀ? ਉਹ ਹੋਰ ਕੋਈ ਦੇਸ਼ ਸੀ, ਠੀਕ ਹੈ ਜੀ। ਉਹਦੇ ਰਾਜਕੁਮਾਰ ਦੇ ਨਾਲ ਹੋਇਆ। ਰਾਜਕੁਮਾਰ ਵੀ ਕੀ ਹੁੰਦਾ ਵਾ? ਕਿਸੇ ਰਾਜਾ ਜਾਂ ਬਾਦਸ਼ਾਹ ਦਾ ਲੜਕਾ, ਠੀਕ ਹੈ ਜੀ। ਸ਼ਹਿਜ਼ਾਦੀ ਦਾ ਜਦੋਂ ਵਿਆਹ ਹੋ ਗਿਆ ਤੇ ਉਦੋਂ ਜਦੋਂ ਉਹ ਆਪਣੇ ਸਹੁਰੇ ਘਰ ਜਾਣ ਲੱਗੀ, ਜਦੋਂ ਸ਼ਹਿਜ਼ਾਦੀ ਆਪਣੇ ਸਹੁਰੇ ਘਰ ਜਾਣ ਲੱਗੀ ਤਾਂ ਉਸਨੇ ਕੀ ਕੀਤਾ? ਇੱਕ ਖੋਖਲੇ ਬਾਂਸ ਵਿੱਚ, ਜਿਹੜਾ ਕਿ ਅੰਦਰੋਂ ਖਾਲੀ ਸੀ। ਆਪਾਂ ਹੁਣੇ ਪੜ੍ਹਿਆ ਨਾ ਵਰਡ ਮੀਨਿੰਗ ਦੇ ਵਿੱਚੋਂ ਵੀ ਖੋਖਲਾ ਮਤਲਬ ਜਿਹੜਾ ਅੰਦਰੋਂ ਕੀ ਹੋਵੇ? ਖਾਲੀ ਹੋਵੇ, ਠੀਕ ਹੈ ਜੀ। ਅੰਦਰੋਂ ਖਾਲੀ ਇੱਕ ਬਾਂਸ ਸੀ ਤੇ ਉਹਨੇ ਕੀ ਕੀਤਾ? ਉਸ ਰਾਜਕੁਮਾਰੀ ਨੇ ਕੁਝ ਕੀੜੇ ਉਹਦੇ ਵਿੱਚ ਲੁਕਾ ਕੇ ਆਪਣੇ ਦੇ ਨਾਲ ਨਾਲ ਲੈ ਗਈ, ਠੀਕ ਹੈ ਜੀ। ਹੁਣ ਉਹ ਕਿੱਥੇ ਚਲੇ ਗਏ ਕੀੜੇ ਨਾਲ? ਉਹਦੇ ਨਾਲ ਹੀ ਸ਼ਹਿਜ਼ਾਦੀ ਦੇ ਨਾਲ ਕਿੱਥੇ ਚਲੇ ਗਏ? ਦੂਸਰੇ ਦੇਸ਼ ਵਿੱਚ ਚਲੇ ਗਏ, ਠੀਕ ਹੈ ਜੀ। ਇਸੇ ਤਰ੍ਹਾਂ ਰੇਸ਼ਮ ਬਣਾਉਣ ਦਾ ਢੰਗ ਦੂਸਰੇ ਦੇਸ਼ਾਂ ਨੂੰ ਵੀ ਪਤਾ ਲੱਗ ਗਿਆ, ਠੀਕ ਹੈ ਜੀ। ਹੁਣ ਤੁਹਾਨੂੰ ਸਮਝ ਲੱਗ ਗਈ ਹੋਵੇਗੀ ਵੀ ਜਿਹੜਾ ਰੇਸ਼ਮ ਦਾ ਜਿਹੜਾ ਕੱਪੜਾ ਵਾ, ਠੀਕ ਹੈ, ਉਹ ਕਿਸ ਤਰ੍ਹਾਂ ਬਣਦਾ ਵਾ। ਇਹ ਪਹਿਲੋਂ ਸਭ ਤੋਂ ਪਹਿਲੋਂ ਕਿਹਨੂੰ ਪਤਾ ਸੀ? ਚੀਨ ਦੇਸ਼ ਨੂੰ ਹੀ ਪਤਾ ਸੀ। ਔਰ ਚੀਨ ਦੇ ਦੇਸ਼ ਤੋਂ ਬਾਅਦ, ਠੀਕ ਹੈ ਜੀ, ਚੀਨ ਤੋਂ ਬਾਅਦ ਦੂਸਰੇ ਦੇਸ਼ਾਂ ਨੂੰ ਵੀ ਪਤਾ ਲੱਗ ਗਿਆ। ਕਿੱਦਾਂ ਪਤਾ ਲੱਗਾ? ਵੀ ਇੱਕ ਜਿਹੜੀ ਸ਼ਹਿਜ਼ਾਦੀ ਸੀ ਉਹਦਾ ਕੀ ਹੋ ਗਿਆ ਸੀ? ਵਿਆਹ ਹੋ ਗਿਆ ਸੀ ਤੇ ਉਹਨੇ ਆਪਣੇ ਨਾਲ, ਜਦੋਂ ਉਹ ਆਪਣੇ ਸਹੁਰੇ ਘਰ ਗਈ ਤੇ ਉਹਨੇ ਆਪਣੇ ਦੇ ਨਾਲ ਇੱਕ ਖੋਖਲੇ ਬਾਂਸ ਦੇ ਵਿੱਚ ਕੀ ਪਾ ਲਏ? ਕੁਝ ਕੀੜੇ ਪਾ ਕੇ ਜਾਂ ਲੁਕਾ ਕੇ ਨਾਲ ਲੈ ਗਈ। ਤੇ ਇਸੇ ਤਰ੍ਹਾਂ ਕੀ ਆ, ਦੂਸਰੇ ਦੇਸ਼ਾਂ ਨੂੰ ਵੀ ਕੀ ਲੱਗ ਗਿਆ? ਇਸ ਰੇਸ਼ਮ ਦੇ ਕੱਪੜਾ ਬਣਾਉਣ ਦੇ ਢੰਗ ਦਾ ਪਤਾ ਲੱਗ ਗਿਆ, ਠੀਕ ਹੈ ਜੀ। ਹੁਣ ਅੱਗੇ ਆਪਾਂ ਪੜ੍ਹਨਾ ਵਾ ਵੀ ਜਿਹੜਾ ਰੇਸ਼ਮ ਦਾ ਕੀੜਾ ਵਾ ਨਾ, ਠੀਕ ਹੈ, ਉਹ ਕੀ ਖਾਂਦਾ ਵਾ, ਠੀਕ ਹੈ, ਉਹ ਕਿੱਦਾਂ ਰੇਸ਼ਮ ਦਾ ਜਿਹੜਾ ਧਾਗਾ ਵਾ ਉਹ ਬਣਾਉਂਦਾ ਵਾ, ਠੀਕ ਹੈ ਜੀ। ਹੁਣ ਆਪਾਂ ਅੱਗੇ ਪੜ੍ਹਦੇ ਹਾਂ। ਇਹ ਕੀੜਾ ਜਦੋਂ ਆਂਡੇ ਵਿੱਚੋਂ ਨਿਕਲਦਾ ਹੈ ਤਾਂ ਬਿਲਕੁਲ ਛੋਟਾ ਜਿਹਾ ਹੁੰਦਾ ਹੈ। ਜਦੋਂ ਇਹਦਾ ਜਨਮ ਹੁੰਦਾ ਹੈ, ਠੀਕ ਹੈ ਜੀ, ਉਦੋਂ ਕੀ ਹੁੰਦਾ ਵੇ? ਬਿਲਕੁਲ ਛੋਟਾ ਹੁੰਦਾ ਹੈ, ਠੀਕ ਹੈ ਜੀ। ਪੈਦਾ ਹੁੰਦਿਆਂ ਸਾਰ ਹੀ ਇਹ ਵਧਣ ਲੱਗ ਜਾਂਦਾ ਹੈ, ਠੀਕ ਹੈ ਜੀ। ਇਹਦੀ ਖਾਸੀਅਤ ਆ ਵੀ ਪੈਦਾ ਹੁੰਦਿਆਂ ਸਾਰ ਹੀ ਕੀ ਹੋ ਜਾਂਦਾ ਏ? ਵਧਣਾ ਸ਼ੁਰੂ ਹੋ ਜਾਂਦਾ ਵਾ, ਠੀਕ ਹੈ ਜੀ। ਪੇਟੂ ਤਾਂ ਇਹ ਇੰਨਾ ਹੈ, ਪੇਟੂ ਆਪਾਂ ਹੁਣੇ ਔਖੇ ਸ਼ਬਦਾਂ ਦੇ ਵਿੱਚ ਪੜ੍ਹਿਆ ਵਾ, ਪੇਟੂ ਉਹ ਹੁੰਦਾ ਵਾ ਜਿਹੜਾ ਕੀ ਕਰੇ? ਬਹੁਤ ਜ਼ਿਆਦਾ ਭੋਜਨ ਖਾਵੇ। ਪੇਟੂ ਤਾਂ ਇਹ ਇੰਨਾ ਹੈ ਕਿ ਪੈਦਾ ਹੁੰਦਿਆਂ ਹੀ ਕੀ ਕਰ ਦਿੰਦਾ ਹੈ? ਖਾਣਾ ਸ਼ੁਰੂ ਕਰ ਦਿੰਦਾ ਹੈ, ਯਾਨੀ ਕਿ ਪੈਦਾ ਹੁੰਦਿਆਂ ਸਾਰ ਹੀ ਕੀ ਕਰ ਦਿੰਦਾ ਹੈ? ਖਾਣਾ ਸ਼ੁਰੂ ਕਰ ਦਿੰਦਾ ਹੈ, ਠੀਕ ਹੈ ਜੀ। ਦਰੱਖਤਾਂ ਦੀਆਂ ਨਰਮ ਨਰਮ ਪੱਤੀਆਂ ਉਸ ਨੂੰ ਬਹੁਤ ਸਵਾਦ ਲੱਗਦੀਆਂ ਹਨ, ਠੀਕ ਹੈ ਜੀ। ਦਰੱਖਤਾਂ ਦੀਆਂ ਨਰਮ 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 ਪੱਤੀਆਂ ਖਾਂਦਾ ਹੈ, ਠੀਕ ਹੈ ਜੀ। ਜੇ ਹੁਣ ਤੁਹਾਨੂੰ ਸਵਾਲ ਪੁੱਛਿਆ ਜਾਵੇ ਵੀ ਜਿਹੜਾ ਰੇਸ਼ਮ ਦਾ ਕੀੜਾ ਹੈ ਉਹ ਕੀ ਖਾਂਦਾ ਵਾ? ਕੀ ਖਾਂਦਾ? ਦਰੱਖਤਾਂ ਦੀਆਂ ਨਰਮ ਪੱਤੀਆਂ, ਠੀਕ ਹੈ ਜੀ। ਤੇ ਸ਼ਹਿਤੂਤ ਇਸ ਕੀੜੇ ਦਾ ਮਨ ਭਾਉਂਦੀ ਖੁਰਾਕ ਹੈ, ਠੀਕ ਹੈ ਜੀ। ਸ਼ਹਿਤੂਤ ਕੀ ਹੈ? ਇਸ ਕੀੜੇ ਦੀ ਮਨ ਭਾਉਂਦੀ ਖੁਰਾਕ ਹੈ, ਯਾਨੀ ਕਿ ਸਭ ਤੋਂ ਵੱਧ ਕਿਹਦੀਆਂ ਇਹਨੂੰ ਪੱਤੀਆਂ ਪਸੰਦ ਲੱਗਦੀਆਂ ਨੇ? ਸ਼ਹਿਤੂਤ ਦੀਆਂ। ਕਿਹਦੀਆਂ ਪੱਤੀਆਂ ਪਸੰਦ ਲੱਗਦੀਆਂ ਨੇ? ਸ਼ਹਿਤੂਤ ਦੀਆਂ। ਮਹੀਨੇ ਡੇਢ ਮਹੀਨੇ ਦੀ ਆਪਣੀ ਪੂਰੀ ਉਮਰ ਵਿੱਚ ਇਹ ਕੀੜਾ ਲਗਭਗ ਇੱਕ ਮਣ ਖੁਰਾਕ ਹਜ਼ਮ ਕਰ ਜਾਂਦਾ ਹੈ, ਠੀਕ ਹੈ ਜੀ। ਇੱਕ ਮਣ ਆਪਾਂ ਪੜ੍ਹ ਕੇ ਹਟੇ ਹਾਂ, ਕਿੰਨੇ? ਇੱਕ ਮਣ ਕਿੰਨਾ ਹੁੰਦਾ ਹੈ?
ਇੱਕ ਮਣ ਬਰਾਬਰ ਚਾਲੀ ਕਿੱਲੋ, ਠੀਕ ਹੈ ਜੀ। ਇੱਕ ਮਣ ਦੇ ਵਿੱਚ ਕਿੰਨੇ ਕਿੱਲੋ ਹੁੰਦੇ ਨੇ? ਚਾਲੀ ਕਿੱਲੋ ਹੁੰਦੇ ਨੇ, ਯਾਨੀ ਕਿ ਚਾਲੀ ਕਿੱਲੋ ਇਹ ਆਪਣੀ ਸਾਰੀ ਉਮਰ ਦੇ ਵਿੱਚ, ਯਾਨੀ ਕਿ ਸਾਰੀ ਉਮਰ ਇਹਦੀ ਕਿੰਨੀ ਆ? ਸਿਰਫ ਔਰ ਸਿਰਫ ਮਹੀਨਾ ਜਾਂ ਡੇਢ ਮਹੀਨਾ, ਠੀਕ ਹੈ ਜੀ। ਮਹੀਨੇ ਡੇਢ ਮਹੀਨੇ ਦੇ ਵਿੱਚ ਵਿੱਚ ਇਹ ਕੀ ਖਾ ਜਾਂਦਾ ਹੈ? ਚਾਲੀ ਕਿੱਲੋ ਖੁਰਾਕ ਖਾ ਜਾਂਦਾ ਹੈ। ਔਰ ਜਦੋਂ ਆਪਾਂ ਅੱਗੇ ਪੜ੍ਹਦੇ ਹਾਂ ਤੇ ਜਦੋਂ ਇਹ ਕੀੜਾ ਸੱਤਾਂ ਦਿਨਾਂ ਦਾ ਹੋ ਜਾਂਦਾ ਹੈ ਤਾਂ ਇੰਨਾ ਵੱਧ ਜਾਂਦਾ ਹੈ ਕਿ ਇਸ ਦੇ ਜਿਸਮ ਦੀ ਖੱਲ ਛੋਟੀ ਹੋ ਜਾਂਦੀ ਹੈ। ਹੁਣ ਤੁਹਾਨੂੰ ਪਤਾ ਹੋਵੇਗਾ ਵੀ ਜਿਹੜਾ ਇੱਕ ਸੱਪ ਜਾਨਵਰ ਹੁੰਦਾ ਵਾ, ਉਹ ਕੀ ਕਰਦਾ ਵਾ? ਜਦੋਂ ਵੱਡਾ ਹੋ ਜਾਂਦਾ ਵਾ, ਉਹ ਆਪਣੀ ਕੀ ਉਤਾਰ ਦਿੰਦਾ ਵਾ? ਖੱਲ ਉਤਾਰ ਦਿੰਦਾ, ਜਿਹਨੂੰ ਆਪਾਂ ਸੱਪ ਦੀ ਕੁੰਜ ਕਹਿ ਦਿੰਦੇ ਹਾਂ, ਠੀਕ ਹੈ। ਉਸੇ ਤਰ੍ਹਾਂ ਹੀ ਇਹ ਜਿਹੜਾ ਕੀੜਾ ਹੁੰਦਾ ਵਾ, ਇਹ ਵੀ ਜਦੋਂ ਸੱਤਾਂ ਦਿਨਾਂ ਦਾ ਹੋ ਜਾਂਦਾ ਵਾ ਤੇ ਇਹਦੀ ਵੀ ਖੱਲ ਕੀ ਹੋ ਜਾਂਦੀ ਆ? ਜਿਸਮ ਦੀ ਖੱਲ ਕੀ ਹੋ ਜਾਂਦੀ ਹੈ? ਛੋਟੀ ਹੋ ਜਾਂਦੀ ਹੈ, ਠੀਕ ਹੈ। ਯਾਨੀ ਕਿ ਜਿੱਦਾਂ ਸੱਪ ਆਪਣੀ ਕੁੰਜ ਉਤਾਰ ਦਿੰਦਾ ਵਾ, ਇੱਦਾਂ ਹੀ ਇਹ ਵੀ ਕੀ ਉਤਾਰ ਦਿੰਦਾ ਵਾ? ਆਪਣੀ ਖੱਲ ਉਤਾਰ ਦਿੰਦਾ ਵਾ। ਉਤਾਰ ਕਿਉਂ ਦਿੰਦਾ ਵਾ? ਕਿਉਂਕਿ ਇਹ ਕੀ ਹੋ ਜਾਂਦਾ ਵਾ? ਵੱਧ ਜਾਂਦਾ ਵਾ, ਠੀਕ ਹੈ ਜੀ। ਖੱਲ ਕੀ ਹੋ ਜਾਂਦੀ ਰਹਿ ਜਾਂਦੀ ਆ? ਛੋਟੀ ਰਹਿ ਜਾਂਦੀ ਆ, ਠੀਕ ਹੈ ਜੀ। ਕਿੰਨੇ ਦਿਨਾਂ ਦੇ ਵਿੱਚ? ਸੱਤ ਦਿਨਾਂ ਦੇ ਵਿੱਚ, ਠੀਕ ਹੈ ਜੀ। ਇਹ ਆਪਣੀ ਖੱਲ ਪਾੜ ਕੇ ਉਸ ਵਿੱਚੋਂ ਕੀ ਆ ਜਾਂਦਾ ਹੈ? ਬਾਹਰ ਆ ਜਾਂਦਾ ਹੈ। ਆਪਣੀ ਖੱਲ ਨੂੰ ਕੀ ਕਰ ਦਿੰਦਾ ਹੈ? ਪਾੜ ਦਿੰਦਾ ਹੈ ਔਰ ਕੀ ਆ ਜਾਂਦਾ ਹੈ? ਬਾਹਰ ਆ ਜਾਂਦਾ ਹੈ। ਦਸਵੇਂ ਦਿਨ ਇਸ ਦੀ ਦੂਸਰੀ ਖੱਲ ਵੀ ਛੋਟੀ ਹੋ ਜਾਂਦੀ ਹੈ, ਠੀਕ ਹੈ ਜੀ। ਜਦੋਂ ਦਸਵਾਂ ਦਿਨ ਹੋ ਜਾਂਦਾ ਵਾ, ਇਹ ਜਿਹੜੀ ਦੂਸਰੀ ਖੱਲ ਹੋ ਹੁੰਦੀ ਆ, ਉਹ ਵੀ ਕੀ ਹੋ ਜਾਂਦੀ ਹੈ? ਛੋਟੀ ਹੋ ਜਾਂਦੀ ਆ ਤੇ ਉਹਨੂੰ ਵੀ ਕੀ ਕਰ ਦਿੰਦਾ ਹੈ? ਲਾਹ ਸੁੱਟਦਾ ਹੈ, ਠੀਕ ਹੈ ਜੀ। ਪੰਦਰਵੇਂ ਦਿਨ ਇਹ ਕੀੜਾ ਤੀਜੀ ਖੱਲ ਨੂੰ ਵੀ ਕੀ ਕਰ ਦਿੰਦਾ ਹੈ? ਉਤਾਰ ਦਿੰਦਾ ਹੈ। ਪੰਦਰਵੇਂ ਦਿਨ ਕੀ ਕਰਦਾ ਹੈ? ਇਹ ਜਿਹੜੀ ਆਪਣੀ ਜਿਹੜੀ ਤੀਸਰੀ ਖੱਲ ਹੁੰਦੀ ਆ, ਉਹਨੂੰ ਵੀ ਕੀ ਕਰ ਦਿੰਦਾ ਹੈ? ਉਤਾਰ ਦਿੰਦਾ ਹੈ, ਠੀਕ ਹੈ ਜੀ। ਤੀਹਵੇਂ ਦਿਨ ਇਹ ਵੱਧ ਕੇ ਕੋਈ ਤਿੰਨ ਇੰਚ ਲੰਬਾ ਹੋ ਜਾਂਦਾ ਹੈ। ਜਦੋਂ ਤੀਹਾਂ ਦਿਨਾਂ ਦਾ ਹੋ ਜਾਂਦਾ ਹੈ, ਉਦੋਂ ਵੱਧ ਕੇ ਕਿੰਨੇ ਇੰਚ ਲੰਮਾ ਹੋ ਜਾਂਦਾ ਹੈ? ਤਿੰਨ ਇੰਚ ਲੰਬਾ ਹੋ ਜਾਂਦਾ ਹੈ, ਠੀਕ ਹੈ ਜੀ। ਜਦੋਂ ਇਹ ਤਿੰਨ ਇੰਚ ਲੰਬਾ ਹੋ ਜਾਂਦਾ ਹੈ ਤੇ ਇਸ ਦੀ ਜਿਹੜੀ ਖੱਲ ਹੁੰਦੀ ਹੈ ਨਾ, ਜਿਹੜੀ ਨਵੀਂ ਖੱਲ ਹੁੰਦੀ ਹੈ, ਇਹ ਵੀ ਕੀ ਹੋ ਜਾਂਦੀ ਹੈ? ਛੋਟੀ ਹੋ ਜਾਂਦੀ ਆ। ਇਹਨੂੰ ਵੀ ਕੀ ਕਰ ਦਿੰਦਾ? ਇਹ ਲਾਹ ਦਿੰਦਾ ਵਾ। ਔਰ ਸਮੇਂ ਦੇ ਦੌਰਾਨ ਇਹ ਕੁਝ ਨਹੀਂ ਕਰਦਾ, ਬਸ ਖਾਂਦਾ ਹੀ ਰਹਿੰਦਾ ਹੈ। ਹੁਣ ਆਪਾਂ ਇੱਥੇ ਪੜ੍ਹਿਆ ਵਾ ਵੀ ਤੀਹ ਦਿਨਾਂ ਤੱਕ ਇਹ ਕੀ ਕਰਦਾ ਰਹਿੰਦਾ ਵਾ? ਵਾਧਾ ਰਹਿੰਦਾ ਵਾ। ਤੇ ਇੰਨੇ ਸਮੇਂ ਦੇ ਵਿੱਚ ਇਹ ਕੀ ਕਰਦਾ ਵਾ? ਕੁਝ ਵੀ ਨਹੀਂ ਕਰਦਾ। ਕੀ ਕਰਦਾ ਹੈ? ਕੁਝ ਵੀ ਨਹੀਂ ਕਰਦਾ, ਯਾਨੀ ਕਿ ਇਹਨੂੰ ਕੋਈ ਕੰਮ ਨਹੀਂ ਕਰਦਾ, ਕੋਈ ਰੇਸ਼ਮ ਨਹੀਂ ਬਣਾਉਂਦਾ, ਕੋਈ ਧਾਗਾ ਨਹੀਂ ਬਣਾਉਂਦਾ, ਠੀਕ ਹੈ। ਬਸ ਕੀ ਕਰਦਾ ਹੈ? ਖਾਂਦਾ ਹੀ ਰਹਿੰਦਾ ਹੈ। ਇਸ ਕਰਕੇ ਇਹਨੂੰ ਕੀ ਕਿਹਾ ਜਾਂਦਾ ਵਾ? ਪੇਟੂ ਵੀ ਕਿਹਾ ਜਾਂਦਾ ਵਾ, ਠੀਕ ਹੈ। ਔਰ ਇਸ ਕੰਮ ਇਸ ਦੇ ਕੰਮ ਦਾ ਵਕਤ ਹੁੰਦਾ ਹੈ ਜਦੋਂ ਇਹ ਤੀਹ ਦਿਨ ਇਹ ਖੂਬ ਪੇਟ ਭਰ ਕੇ ਖਾ ਲੈਂਦਾ ਹੈ ਤੇ ਮਸਤ ਹੋ ਕੇ ਕਿਸੇ ਪੱਤੇ ਤੇ ਬੈਠ ਜਾਂਦਾ ਹੈ, ਠੀਕ ਹੈ ਜੀ। ਹੁਣ ਇਹਦੇ ਕੀ ਹੋ ਗਿਆ ਵਾ? ਕੰਮ ਕਰਨ ਦਾ ਸਮਾਂ ਹੋ ਗਿਆ ਵਾ, ਠੀਕ ਹੈ ਜੀ। ਕਦੋਂ ਕੰਮ ਹੋਇਆ ਵਾ ਇਹਦਾ? ਜਦੋਂ ਇਹ ਤੀਹਵੇਂ ਦਿਨ ਦੇ ਵਿੱਚ ਪੂਰਾ ਖਾ ਲੈਂਦਾ ਵਾ। ਜਦੋਂ ਤੀਹ ਦਿਨ ਇਹਦੇ ਪੂਰੇ ਕੰਪਲੀਟ ਹੋ ਜਾਂਦੇ ਆ, ਉਦੋਂ ਕੀ ਹੋ ਜਾਂਦਾ ਵਾ? ਇਹਦੇ ਕੰਮ ਦਾ ਟਾਈਮ ਸ਼ੁਰੂ ਹੋ ਜਾਂਦਾ ਵਾ, ਠੀਕ ਹੈ ਜੀ। ਖਾ ਕੇ ਤੇ ਕੀ ਕਰਦਾ ਵਾ? ਇੱਕ ਮਸਤ ਹੋ ਕੇ, ਠੀਕ ਹੈ ਜੀ, ਯਾਨੀ ਕਿ ਪੂਰੀ ਐ ਮੌਜ ਮਸਤੀ ਦੇ ਨਾਲ ਇੱਕ ਪੱਤੇ ਦੇ ਉੱਤੇ ਜਾ ਕੇ ਬੈਠ ਜਾਂਦਾ ਵਾ ਤੇ ਕੀ ਕਰਦਾ ਵਾ? ਐ ਸੌਂ ਜਾਂਦਾ ਵਾ। ਹੁਣ ਆਪਣਾ ਕੰਮ ਕਰਨਾ ਸ਼ੁਰੂ ਕਰ ਦਿੰਦਾ ਹੈ, ਠੀਕ ਹੈ ਜੀ। ਹੁਣ ਇਹਦਾ ਕੰਮ ਕੀ ਹੋ ਗਿਆ? ਸ਼ੁਰੂ ਹੋ ਗਿਆ ਵਾ। ਹੁਣ ਆਪਾਂ ਨੂੰ ਪਤਾ ਲੱਗਣਾ ਵਾ ਇੱਥੋਂ ਵੀ ਰੇਸ਼ਮ ਦਾ ਜਿਹੜਾ ਧਾਗਾ ਵਾ ਉਹ ਬਣਦਾ ਕਿਸ ਤਰ੍ਹਾਂ ਵਾ, ਠੀਕ ਹੈ ਜੀ। ਇਸ ਤੋਂ ਅੱਗੇ ਆਪਾਂ ਨੂੰ ਇਹ ਪਤਾ ਲੱਗੇਗਾ। ਇਹ ਆਪਣੇ ਮੂੰਹ ਦੇ ਜਬਾੜਿਆਂ ਦੇ ਛੋਟੇ ਸੁਰਾਖਾਂ ਦੇ ਵਿੱਚੋਂ, ਆਪਾਂ ਪੜ੍ਹਿਆ ਨਾ ਵੀ ਇਹ ਕੀੜਾ ਕਿੱਦਾਂ ਦਾ ਹੁੰਦਾ ਵਾ, ਤੇ ਉਦੋਂ ਵਿੱਚ ਆਪਾਂ ਪੜ੍ਹਿਆ ਵਾ ਵੀ ਇਹਦੇ ਜਬਾੜਿਆਂ ਦੇ ਅੰਦਰ ਕੀ ਹੁੰਦੇ ਆ? ਛੋਟੇ ਛੋਟੇ ਕੀ ਹੁੰਦੇ ਆ? ਸੁਰਾਖ ਹੁੰਦੇ ਆ। ਤੇ ਸੁਰਾਖਾਂ ਨੂੰ ਆਪਾਂ ਕੀ ਕਹਿ ਦਿੰਦੇ ਆ? ਛੇਕ ਕਹਿ ਦਿੰਦੇ ਆ, ਠੀਕ ਹੈ ਜੀ। ਉਹਨਾਂ ਛੇਕਾਂ ਦੇ ਵਿੱਚੋਂ ਇੱਕ ਤਾਰ ਕੱਢਣਾ ਸ਼ੁਰੂ ਕਰ ਦਿੰਦਾ ਹੈ, ਠੀਕ ਹੈ ਜੀ। ਛੋਟੀ ਜਿਹੀ ਇੱਕ ਤਾਰ ਹੁੰਦੀ ਆ, ਪਤਲੀ ਜਿਹੀ ਇੱਕ ਤਾਰ ਹੁੰਦੀ ਆ, ਉਹ ਕੀ ਕਰ ਦਿੰਦਾ ਵਾ? ਕੱਢਣਾ ਸ਼ੁਰੂ ਕਰ ਦਿੰਦਾ ਹੈ। ਇਸ ਤਾਰ ਨੂੰ ਆਪਣੇ ਜਿਸਮ ਜਿਸਮ ਦੇ ਆਲੇ ਦੁਆਲੇ ਲਪੇਟ ਲੈਂਦਾ ਹੈ। ਜਿਸਮ ਮਤਲਬ ਸਰੀਰ, ਠੀਕ ਹੈ ਜੀ। ਜਿੱਦਾਂ ਮੰਨ ਲਓ ਹੁਣ ਆਹ ਆਹ ਰੇਸ਼ਮ ਦਾ ਕੀੜਾ ਵਾ, ਉਹ ਜਿਹੜੀ ਤਾਰ ਨੂੰ ਕੀ ਕਰ ਲੈਂਦਾ ਵਾ? ਆਪਣੇ ਆਲੇ ਦੁਆਲੇ ਲਪੇਟਣਾ ਕੀ ਕਰ ਦਿੰਦਾ ਵਾ? ਸ਼ੁਰੂ ਕਰ ਦਿੰਦਾ ਵਾ, ਠੀਕ ਹੈ ਜੀ। ਆਖਰ ਇਹ ਤਾਰ ਇੱਕ ਕੋਠੜੀ ਜਿਹੀ ਬਣ ਜਾਂਦੀ ਹੈ ਤੇ ਹੌਲੀ ਹੌਲੀ ਇਹ ਕੀ ਬਣ ਜਾਂਦੀ ਹੈ? ਇੱਕ ਕੋਠੜੀ ਜਿਹੀ ਬਣ ਜਾਂਦੀ ਹੈ, ਠੀਕ ਹੈ ਜੀ। ਜਿੱਦਾਂ ਕੀ ਬਣ ਜਾਂਦੀ ਆ? ਕੋਠੜੀ ਬਣ ਜਾਂਦੀ ਹੈ। ਔਰ ਆਪਣੀ ਬਣਾਈ ਤਾਰ ਇਹ ਕੋਠੜੀ ਵਿੱਚ ਇਹ ਬਿਲਕੁਲ ਬੰਦ ਹੋ ਜਾਂਦਾ ਹੈ। ਹੁਣ ਆਹ ਵਿੱਚ ਵਿੱਚ ਕੀੜਾ ਹੈ, ਠੀਕ ਹੈ, ਤੇ ਆਲੇ ਦੁਆਲੇ ਇਹਨੇ ਕੀ ਬਣਾ ਲਈ? ਆਪਣੇ ਕੋਠੜੀ ਬਣਾ ਲਈ ਤੇ ਆਪ ਕੀ ਹੋ ਗਿਆ ਵਿੱਚ? ਕੀ ਹੋ ਗਿਆ? ਬੰਦ ਹੋ ਗਿਆ, ਠੀਕ ਹੈ ਜੀ। ਔਰ ਸਾਰੀ ਤਾਰ ਕੱਢਣ ਤੋਂ ਬਾਅਦ ਇਹ ਬੇਹੋਸ਼ ਹੋ ਜਾਂਦਾ ਹੈ। ਜਦੋਂ ਇਹ ਸਾਰੀ ਤਾਰ ਕੱਢ ਕੱਢ ਦਿੰਦਾ ਵਾ ਤੇ ਜਿਹੜਾ ਇਹ ਕੀੜਾ ਹੁੰਦਾ ਵਾ ਉਹ ਕੀ ਹੋ ਜਾਂਦਾ ਵਾ? ਬੇਹੋਸ਼ ਹੋ ਜਾਂਦਾ ਵਾ। ਤੇ ਇਸ ਬੇਹੋਸ਼ੀ ਦੀ ਹਾਲਤ ਵਿੱਚ ਇਸ ਦੀ ਆਖਰੀ ਖੱਲ ਵੀ ਕੀ ਹੋ ਜਾਂਦੀ ਹੈ? ਉਤਰ ਜਾਂਦੀ ਹੈ। ਫਿਰ ਇਹ ਇੱਕ ਕੀੜਾ ਖੂਬਸੂਰਤ ਤਿਤਲੀ ਬਣ ਜਾਂਦਾ ਹੈ। ਤੇ ਜਦੋਂ ਇਹਦੀ ਖੱਲ ਉਤਰ ਜਾਂਦੀ ਹੈ, ਇਹ ਕੀ ਬਣ ਜਾਂਦਾ ਵਾ? ਇੱਕ ਤਿਤਲੀ ਬਣ ਜਾਂਦਾ ਵਾ, ਠੀਕ ਹੈ ਜੀ। ਤਿਤਲੀ ਤੁਸੀਂ ਵੇਖੀ ਹੋਣੀ ਆ, ਕੀ ਬਣ ਜਾਂਦਾ? ਇਹ ਤਿਤਲੀ ਬਣ ਜਾਂਦਾ ਵਾ। ਜਦੋਂ ਇਸ ਨੂੰ ਹੋਸ਼ ਆਉਂਦੀ ਹੈ ਤਾਂ ਇਹ ਤਾਰ ਦੀ ਪੋਟੀ ਵਿੱਚੋਂ ਬਾਹਰ ਨਿਕਲਣਾ ਚਾਹੁੰਦਾ ਹੈ, ਠੀਕ ਹੈ ਜੀ। ਫਿਰ ਜਦੋਂ ਇਹਨੂੰ ਹੋਸ਼ ਆਉਂਦੀ ਆ ਤੇ ਉਹ ਕੀ ਕਰ ਦਿੰਦਾ ਵਾ? ਜਿਹੜੀ ਇਹਦੀ ਕੋਠੜੀ ਹੁੰਦੀ ਆ ਉਹ ਚੋਂ ਕੀ ਕਰ ਦਿੰਦਾ ਵਾ? ਬਾਹਰ ਨਿਕਲਣਾ ਸ਼ੁਰੂ ਕਰ ਦਿੰਦਾ। ਉਹ ਆਪਣੇ ਮੂੰਹ ਦੇ ਰਸ ਨਾਲ ਇਸ ਤਾਰ ਨੂੰ ਗਿੱਲਾ ਕਰ ਲੈਂਦਾ ਹੈ ਤੇ ਇਹ ਤਾਰ ਨਰਮ ਹੋ ਕੇ ਟੁੱਟ ਜਾਂਦੀ ਹੈ ਤੇ ਇਉਂ ਰਸਤਾ ਬਣਾ ਕੇ ਤਿਤਲੀ ਦੇ ਰੂਪ ਵਿੱਚ ਬਾਹਰ ਨਿਕਲ ਆਉਂਦਾ ਹੈ, ਠੀਕ ਹੈ ਜੀ। ਫਿਰ ਜਦੋਂ ਇਹ ਉਸ ਆਪਣੀ ਕੋਠੜੀ ਨੂੰ ਤੋੜ ਦਿੰਦਾ ਵਾ, ਠੀਕ ਹੈ ਜੀ, ਔਰ ਤਿਤਲੀ ਬਣ ਕੇ ਜਦੋਂ ਬਾਹਰ ਆ ਜਾਂਦਾ ਵਾ, ਠੀਕ ਹੈ ਜੀ, ਤੇ ਫਿਰ ਇਹ ਕੀ ਕਰਦਾ ਵਾ? ਬੜੇ ਮਜ਼ੇ ਨਾਲ ਬਾਹਰ ਕੀ ਕਰਦਾ ਹੈ? ਉੱਡਦਾ ਰਹਿੰਦਾ ਹੈ। ਤਿਤਲੀ ਬਣਨ ਤੋਂ ਬਾਅਦ ਇਹ ਆਪਣਾ ਪਿਛਲਾ ਜੀਵਨ ਬਿਲਕੁਲ ਭੁੱਲ ਜਾਂਦਾ ਹੈ। ਹੁਣ ਇਹ ਆਂਡੇ ਦੇਣ ਤੋਂ ਬਿਨਾਂ ਕੋਈ ਕੰਮ ਨਹੀਂ ਕਰਦਾ, ਠੀਕ ਹੈ ਜੀ। ਪਹਿਲੋਂ ਇਹ ਕੀ ਕਰਦਾ ਸੀ? ਬਹੁਤ ਖਾਂਦਾ ਸੀ, ਹੁਣ ਇਹ ਖਾਂਦਾ ਵੀ ਨਹੀਂ ਹੈ। ਹੁਣ ਇਹਨੂੰ ਪਤਾ, ਹੁਣ ਜਿਹੜੀ ਆਪਣੀ ਜਿਹੜਾ ਪਿਛਲਾ ਜੀਵਨ ਹੈ ਉਹਨੂੰ ਕੀ ਕਰ ਜਾਂਦਾ ਵਾ? ਬਿਲਕੁਲ ਭੁੱਲ ਜਾਂਦਾ ਵਾ। ਇਹਨੂੰ ਨਹੀਂ ਪਤਾ ਹੁੰਦਾ ਵਾ ਬਈ ਮੈਂ ਕੀ ਆ, ਕਦੋਂ ਕਿੰਨਾ ਖਾਧਾ ਵਾ, ਠੀਕ ਹੈ ਜੀ, ਕਿੰਨਾ ਰੇਸ਼ਮ ਬਣਾਇਆ ਵਾ, ਠੀਕ ਹੈ, ਕੋਠੜੀ ਬਣਾਈ ਮੈਂ ਉਹਦੇ ਵਿੱਚ ਬੰਦ ਹਾਂ, ਠੀਕ ਹੈ। ਇਹਨੂੰ ਕੀ ਹੋ ਜਾਂਦਾ ਵਾ? ਸਾਰਾ ਕੁਝ ਭੁੱਲ ਜਾਂਦਾ ਵਾ। ਬਸ ਫਿਰ ਆਪਣਾ ਕੀ ਆ, ਸੈਰ ਸਪਾਟੇ ਦੀ ਇਹਦੀ ਜ਼ਿੰਦਗੀ ਹੋ ਜਾਂਦੀ ਆ ਤੇ ਬਾਅਦ ਚ ਕੀ ਹੋ ਜਾਂਦਾ ਵਾ? ਇਹ ਮਰ ਜਾਂਦਾ ਵਾ, ਠੀਕ ਹੈ ਜੀ। ਹੁਣ ਇਹ ਤੇ ਹੋ ਗਿਆ ਇਹਦਾ ਜੀਵਨ ਕਾਲ, ਠੀਕ ਹੈ ਜੀ। ਹੁਣ ਰੇਸ਼ਮ ਕਿੱਦਾਂ ਬਣਦਾ ਵਾ, ਠੀਕ ਹੈ ਜੀ। ਹੁਣ ਆਪਾਂ ਵੇਖਣਾ ਵਾ ਵੀ ਇਹ ਜਿਹੜਾ ਰੇਸ਼ਮ ਹੈ ਨਾ, ਉਹ ਕਿੱਦਾਂ ਬਣਦਾ ਵਾ, ਠੀਕ ਹੈ ਜੀ। ਹੁਣ ਆਪਾਂ ਉੱਤੇ ਜਿੰਨੀ ਵੀ ਵੇਖੀ, ਇਹ ਆਪਾਂ ਰੇਸ਼ਮ ਦੇ ਕੀੜੇ ਦੀ ਜ਼ਿੰਦਗੀ ਵੇਖੀ ਹੈ, ਠੀਕ ਹੈ। ਉਹ ਕੀ ਕਰਦਾ ਵਾ? ਪਹਿਲੋਂ ਤੀਹ ਦਿਨਾਂ ਤੱਕ ਖਾਂਦਾ ਰਹਿੰਦਾ ਵਾ, ਠੀਕ ਹੈ। ਫਿਰ ਉਹ ਆਪਣੇ ਜਬਾੜਿਆਂ ਤੋਂ ਇੱਕ ਪਤਲੀ ਜਿਹੀ ਤਾਰ ਕੱਢਣਾ ਸ਼ੁਰੂ ਕਰ ਦਿੰਦਾ ਵਾ, ਠੀਕ ਹੈ। ਫਿਰ ਉਹ ਆਪਣੀ ਕੋਠੜੀ ਬਣਾਉਂਦਾ ਵਾ, ਠੀਕ ਹੈ। ਫਿਰ ਕੋਠੜੀ ਬਣਾ ਕੇ ਜਦੋਂ ਬੇਹੋਸ਼ ਹੋ ਜਾਂਦਾ ਵਾ, ਠੀਕ ਹੈ, ਫਿਰ ਜਦੋਂ ਉਹਨੂੰ ਹੋਸ਼ ਆ ਜਾਂਦੀ ਆ, ਠੀਕ ਹੈ, ਤੇ ਫਿਰ ਉਹ ਕੀ ਕਰਦਾ ਵਾ? ਕੋਠੜੀ ਨੂੰ ਗਿੱਲਾ ਕਰ ਦਿੰਦਾ ਵਾ, ਉਹਦੇ ਵਿੱਚੋਂ ਬਾਹਰ ਨਿਕਲ ਜਾਂਦਾ ਵਾ, ਠੀਕ ਹੈ। ਫਿਰ ਉਹ ਕੀ ਆ, ਤਿਤਲੀ ਦੇ ਰੂਪ ਵਿੱਚੋਂ ਬਾਹਰ ਨਿਕਲ ਆ ਜਾਂਦਾ ਵਾ, ਠੀਕ ਹੈ। ਔਰ ਉਸ ਤੋਂ ਬਾਅਦ ਕੀ ਹੁੰਦਾ ਵਾ? ਉਹ ਬਿਲਕੁਲ ਕੀ ਕਰ ਜਾਂਦਾ ਵਾ? ਭੁੱਲ ਜਾਂਦਾ ਵਾ ਆਪਣਾ ਪੁਰਾਣਾ ਜੀਵਨ ਤੇ ਤਿਤਲੀ ਬਣ ਕੇ ਤੇ ਪੂਰੇ ਸੈਰ ਸੈਰ ਸਪਾਟੇ ਵਾਲੀ ਜ਼ਿੰਦਗੀ ਆਪਣੀ ਬਿਤਾਉਂਦਾ ਵਾ, ਠੀਕ ਹੈ ਜੀ। ਪਰ ਆਦਮੀ ਕੀੜੇ ਨੂੰ ਤਿਤਲੀ ਬਣਨ ਤੋਂ ਪਹਿਲਾਂ ਹੀ ਮਾਰ ਦਿੰਦਾ ਹੈ, ਠੀਕ ਹੈ ਜੀ। ਹੁਣ ਵੇਖੋ ਵੀ ਜਿਹੜਾ ਜਦੋਂ ਆਦਮੀ ਨੇ ਰੇਸ਼ਮ ਬਣਾ ਬਣਾਉਣਾ ਵਾ, ਠੀਕ ਹੈ, ਤੇ ਆਦਮੀ ਲੋਕ ਕੀ ਕਰਦੇ ਆ? ਇਹਨੂੰ ਤਿਤਲੀ ਬਣਨ ਤੋਂ ਪਹਿਲਾਂ ਹੀ ਕੀ ਕਰ ਦਿੰਦੇ ਹਨ? ਮਾਰ ਦਿੰਦੇ ਹਨ, ਤਾਂ ਕਿ ਉਹ ਕੀ ਬਣਾਏ ਗਏ ਤਾਰਾਂ ਦੀ ਜਿਹੜੀ ਉਹਨੇ ਪੋਟਲੀ ਬਣਾਈ ਹੁੰਦੀ ਹੈ, ਯਾਨੀ ਕਿ ਜਿਹੜੀ ਉਹ ਕੋਠੜੀ ਬਣਾਈ ਹੁੰਦੀ ਹੈ ਉਹਨੇ ਆਪਣੇ ਆਲੇ ਦੁਆਲੇ ਜਿੰਨੀ ਜੀ ਉਹ ਕੋਠੜੀ ਬਣਾਈ ਹੁੰਦੀ ਹੈ ਤਾਰਾਂ ਦੀ, ਤੇ ਉਹ ਕੀ ਨਾ ਹੋ ਜੇ, ਖਰਾਬ ਨਾ ਹੋ ਜੇ, ਠੀਕ ਹੈ। ਤੁਹਾਨੂੰ ਪਤਾ ਹੀ ਉੱਤੇ ਵੀ ਉਹ ਕੀ ਕਰ ਦਿੰਦਾ ਵਾ? ਉਹ ਗਿੱਲੀ ਕਰ ਦਿੰਦਾ ਵਾ, ਠੀਕ ਹੈ ਨਾ। ਤੇ ਉਹ ਗਿੱਲੀ ਕਰਨ ਤੋਂ ਪਹਿਲੋਂ ਪਹਿਲੋਂ ਕੀ ਕਰ ਦਿੰਦੇ ਆ? ਉਹਨੂੰ ਮਾਰ ਦਿੰਦੇ ਆ, ਠੀਕ ਹੈ। ਔਰ ਜਦੋਂ ਕੀੜਾ ਸਾਰੇ ਤਾਰ ਕੱਢ ਲੈਂਦਾ ਹੈ ਤਾਂ ਕੋਠੜੀ ਵਿੱਚ ਬੰਦ ਹੋ ਕੇ ਬੇਹੋਸ਼ ਹੋ ਜਾਂਦਾ ਹੈ, ਤਾਂ ਉਸ ਮੁੱਠੇ ਨੂੰ ਉਸ ਵਕਤ ਉਤਾਰ ਲੈਂਦੇ ਹਨ ਤੇ ਗਰਮ ਪਾਣੀ ਦੇ ਵਿੱਚ ਸੁੱਟ ਦਿੰਦੇ ਹਨ, ਠੀਕ ਹੈ ਜੀ। ਵੇਖੋ, ਉਸ ਕੀੜੇ ਨੂੰ ਕੀ ਕਰਦੇ ਹਨ? ਨੂੰ ਸੁੱਟ ਦਿੰਦੇ ਹਨ ਗਰਮ ਪਾਣੀ ਦੇ ਵਿੱਚ, ਠੀਕ ਹੈ ਜੀ। ਵਿਚਾਰਾ ਕੀੜਾ ਜਿਹੜਾ ਵਾ ਹੋਸ਼ ਵਿੱਚ ਆਉਣ ਤੋਂ ਪਹਿਲਾਂ ਹੀ ਮਰ ਜਾਂਦਾ ਹੈ। ਗਰਮੀ ਮਿਲ ਜਾਣ ਕਰਕੇ ਇਹ ਤਾਰ ਵੀ ਅਲੱਗ-ਅਲੱਗ ਹੋ ਜਾਂਦੀ ਹੈ। ਇਸ ਤੋਂ ਬਾਅਦ ਕਈ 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 ਤਾਰਾਂ ਇਕੱਠਾ ਕਰਕੇ ਕੱਤ ਲਈਆਂ ਜਾਂਦੀਆਂ ਹਨ। ਇਸ ਤਰ੍ਹਾਂ ਰੇਸ਼ਮ ਦਾ ਬਹੁਤ ਬਰੀਕ ਧਾਗਾ ਬਣ ਜਾਂਦਾ ਹੈ। ਇਸ ਧਾਗੇ ਦਾ ਰੰਗ ਸੁਨਹਿਰੀ ਹੁੰਦਾ ਹੈ। ਇਸ ਕੱਚੇ ਰੇਸ਼ਮ ਨੂੰ ਸਾਫ਼ ਕਰਕੇ ਕੱਪੜਾ ਬਣਾਉਣ ਦੇ ਯੋਗ ਬਣਾਇਆ ਜਾਂਦਾ ਹੈ। ਰੇਸ਼ਮ ਬਣਾਉਣ ਦੇ ਦੋ ਤਰੀਕੇ ਹਨ। ਕਿੰਨੇ ਤਰੀਕੇ ਹਨ ਰੇਸ਼ਮ ਬਣਾਉਣ ਦੇ? ਦੋ ਤਰੀਕੇ ਹਨ। ਇੱਕ ਤਾਂ ਕੱਪੜਾ ਖੱਡੀਆਂ ਨਾਲ ਬਣਾਇਆ ਜਾਂਦਾ ਹੈ ਅਤੇ ਦੂਜਾ ਮਸ਼ੀਨਾਂ ਰਾਹੀਂ ਤਿਆਰ ਕੀਤਾ ਜਾਂਦਾ ਹੈ, ਠੀਕ ਹੈ ਜੀ। ਹੁਣ ਇਸ ਪੈਰੇ ਦੇ ਉੱਪਰੋਂ ਜੋ ਜੋ ਵੀ ਆਪਾਂ ਪੜ੍ਹਿਆ ਹੈ, ਠੀਕ ਹੈ, ਇਹਦੇ ਵਿੱਚ ਆਪਾਂ ਨੂੰ ਇੰਨਾ ਪਤਾ ਲੱਗਾ ਹੋਵੇਗਾ ਵੀ ਰੇਸ਼ਮ ਬਣਾਉਣ ਦੇ ਲਈ ਕੀ ਕੀਤਾ ਜਾਂਦਾ ਵਾ। ਜਿਹੜਾ ਰੇਸ਼ਮ ਦਾ ਕੀੜਾ ਹੁੰਦਾ ਵਾ, ਉਹਨੂੰ ਕੀ ਕੀਤਾ ਜਾਂਦਾ ਵਾ? ਤਿਤਲੀ ਬਣਨ ਤੋਂ ਪਹਿਲੋਂ ਹੀ ਕੀ ਕੀਤਾ ਜਾਂਦਾ ਵਾ? ਮਾਰ ਦਿੱਤਾ ਜਾਂਦਾ ਵਾ, ਠੀਕ ਹੈ ਜੀ। ਜਿੰਨਾ ਚਿਰ ਉਹਨੇ ਤਿਤਲੀ ਬਣਨਾ ਹੁੰਦਾ ਵਾ, ਉਸ ਤੋਂ ਪਹਿਲਾਂ ਕੀ ਕੀਤਾ ਜਾਂਦਾ ਵਾ? ਉਹਨੂੰ ਮਾਰ ਦਿੱਤਾ ਜਾਂਦਾ ਵਾ। ਤੇ ਇਸ ਕਰਕੇ ਕੀ ਬਣ ਜਾਂਦਾ ਵਾ? ਫਿਰ ਮਾਰ ਕੇ ਤੇ ਉਹਨੂੰ ਗਰਮ ਪਾਣੀ ਦੇ ਵਿੱਚ ਕੀ ਕੀਤਾ ਜਾਂਦਾ ਵਾ? ਸੁੱਟ ਦਿੱਤਾ ਜਾਂਦਾ ਵਾ। ਤੇ ਜਦੋਂ ਗਰਮੀ ਉਹਨੂੰ ਮਿਲ ਜਾਂਦੀ ਆ ਤੇ ਉਦੋਂ ਕੀ ਹੋ ਜਾਂਦਾ ਵਾ? ਉਹ ਤਾਰਾਂ ਜਿਹੜੀ ਉਹਨੇ ਕੋਠੜੀ ਬਣਾਈ ਹੁੰਦੀ ਆ, ਤੇ ਉਹ ਤਾਰਾਂ ਕੀ ਹੋ ਜਾਂਦੀਆਂ ਵਾ? ਅਲੱਗ-ਅਲੱਗ ਹੋ ਜਾਂਦੀਆਂ ਵਾ, ਠੀਕ ਹੈ ਜੀ। ਹੁਣ ਬਸ ਇੰਨੀ ਹੀ ਕੀ ਹੀ ਇਸ ਪਾਠ ਦੀ ਜਾਂ ਰੇਸ਼ਮ ਦੇ ਕੀੜੇ ਦੀ ਕੀ ਹੀ ਜ਼ਿੰਦਗੀ ਸੀ, ਠੀਕ ਹੈ ਜੀ, ਰੇਸ਼ਮ ਬਣਾਉਣ ਦੀ ਪਹਿਲੋਂ, ਠੀਕ ਹੈ। ਔਰ ਹੁਣ ਆਪਾਂ ਪੜ੍ਹਨ ਲੱਗੇ ਹਾਂ ਵੀ ਜਿਹੜਾ ਰੇਸ਼ਮ ਦਾ ਜਿਹੜਾ ਉਤਪਾਦਨ ਆ ਉਹ ਹੁੰਦਾ ਕਿੱਥੇ ਕਿੱਥੇ ਆ, ਯਾਨੀ ਕਿ ਉਦਯੋਗ ਕਿੱਥੇ ਆ। ਉਦਯੋਗ ਦਾ ਮਤਲਬ ਕੀ ਹੁੰਦਾ ਵਾ? ਜਿੱਥੇ ਰੇਸ਼ਮ ਬਣਾਇਆ ਜਾਂਦਾ ਉਸ ਥਾਂ ਨੂੰ ਕੀ ਕਹਿੰਦੇ ਆ? ਉਦਯੋਗ ਕਹਿੰਦੇ ਹਨ, ਠੀਕ ਹੈ ਜੀ। ਔਰ ਜਿਵੇਂ ਸਤੂ ਸੂਤ ਤਿਆਰ ਕਰਨ ਲਈ ਅਸੀਂ ਖੇਤਾਂ ਵਿੱਚ ਕਪਾਹ ਬੀਜਦੇ ਹਾਂ, ਉੱਨ ਕੱਪੜਾ ਤਿਆਰ ਲਈ ਭੇਡਾਂ ਪਾਲਦੇ ਹਾਂ, ਇਸੇ ਤਰ੍ਹਾਂ ਰੇਸ਼ਮ ਪ੍ਰਾ ਪ੍ਰਾਪਤ ਕਰਨ ਲਈ ਸ਼ਹਿਤੂਤ ਦੇ ਬਾਗ ਲਗਾਏ ਜਾਂਦੇ ਹਨ। ਰੇਸ਼ਮ ਦਾ ਕੀੜਾ ਜ਼ਿਆਦਾ ਗਰਮੀ ਅਤੇ ਜ਼ਿਆਦਾ ਸਰਦੀ ਬਰਦਾਸ਼ਤ ਨਹੀਂ ਕਰ ਸਕਦਾ। ਸ਼ਹਿਤੂਤ ਦਾ ਦਰੱਖਤ ਵੀ ਅਜਿਹੀਆਂ ਥਾਵਾਂ ਉੱਤੇ ਵਧੇਰੇ ਹੁੰਦਾ ਹੈ ਜਿੱਥੇ ਨਾ ਤਾਂ ਗਰਮੀ ਅਤੇ ਨਾ ਹੀ ਜ਼ਿਆਦਾ ਕੀ ਹੋਵੇ, ਸਰਦੀ ਹੋਵੇ, ਠੀਕ ਹੈ ਜੀ। ਹੁਣ ਜਿੱਦਾਂ ਆਪਾਂ ਉੱਨ ਤਿਆਰ ਕਰਦੇ ਹਾਂ, ਠੀਕ ਹੈ ਜੀ, ਭੇਡਾਂ ਪਾਲਦੇ ਹਾਂ ਉੱਨ ਤਿਆਰ ਕਰਨ ਲਈ, ਠੀਕ ਹੈ ਜੀ, ਅਤੇ ਕਪਾਹ ਬੀਜਦੇ ਹਾਂ, ਠੀਕ ਹੈ, ਜਿੱਦਾਂ ਸੂਤੀ ਵਸਤਰ ਤਿਆਰ ਕਰਨ ਲਈ, ਠੀਕ ਹੈ, ਜਿਹੜੇ ਉੱਨ ਤੋਂ ਬਣਦੇ ਆ, ਹੈ ਨਾ, ਅਤੇ ਔਰ ਜਿਹੜੇ ਰੂੰ ਤੋਂ ਬਣਦੇ ਆ, ਠੀਕ ਹੈ ਜੀ, ਉਹਨਾਂ ਨੂੰ ਤਿਆਰ ਕਰਨ ਲਈ ਆਪਾਂ ਕਪਾਹ ਬੀਜਦੇ ਹਾਂ, ਠੀਕ ਹੈ। ਉੱਨ ਤੋਂ ਜਿਹੜੇ ਕੱਪੜੇ ਬਣਦੇ ਆ ਉਹਨਾਂ ਨੂੰ ਬਣਾਉਣ ਦੇ ਲਈ ਆਪਾਂ ਕੀ ਪਾਲਦੇ ਹਾਂ? ਭੇਡਾਂ ਪਾਲਦੇ ਹਾਂ, ਠੀਕ ਹੈ ਜੀ। ਇਸੇ ਤਰ੍ਹਾਂ ਜਿਹੜਾ ਰੇਸ਼ਮ ਬਣਾਉਣ ਦੇ ਲਈ ਉਹ ਕੀ ਕੀਤਾ ਜਾਂਦਾ ਵਾ? ਸ਼ਹਿਤੂਤ ਦੇ ਬਾਗ ਲਗਾਏ ਜਾਂਦੇ ਆ। ਹੁਣ ਆਪਾਂ ਉੱਪਰ ਪੜ੍ਹਿਆ ਵਾ ਵੀ ਸ਼ਹਿਤੂਤ ਦੇ ਜਿਹੜੇ ਸ਼ਹਿਤੂਤ ਦਾ ਜਿਹੜਾ ਰੁੱਖ ਆ ਉਹ ਕੀ ਆ, ਰੇਸ਼ਮ ਦੇ ਕੀੜੇ ਨੂੰ ਸਭ ਤੋਂ ਜ਼ਿਆਦਾ ਕੀ ਆ, ਪਸੰਦ ਹੁੰਦਾ ਵਾ, ਠੀਕ ਹੈ ਜੀ। ਇਸ ਕਰਕੇ ਕੀ ਕੀਤਾ ਜਾਂਦਾ ਵਾ? ਸ਼ਹਿਤੂਤ ਦੇ ਬਾਗ ਲਗਾਏ ਜਾਂਦੇ ਹਨ ਔਰ ਰੇਸ਼ਮ ਦੇ ਕੀੜਿਆਂ ਨੂੰ ਵੀ ਕੀ ਕੀਤਾ ਜਾਂਦਾ ਹੈ? ਪਾਲਿਆ ਜਾਂਦਾ ਹੈ। ਔਰ ਅੱਜ ਕੱਲ੍ਹ ਜਿਹੜਾ ਰੇਸ਼ਮ ਦਾ ਜਿਹੜਾ ਪਾਲਣ ਆ ਉਹ ਸਾਡਾ ਜਿਹੜਾ ਦੇਸ਼ ਹੈ, ਠੀਕ ਹੈ, ਸਾਡਾ ਦੇਸ਼ ਕਿਹੜਾ ਵਾ? ਇੰਡੀਆ, ਠੀਕ ਹੈ ਜੀ। ਉਹਦੇ ਵਿੱਚ ਵੀ ਕੀ ਕੀਤਾ ਜਾਂਦਾ ਵਾ, ਇਹਦਾ ਕੀ ਹੋਇਆ ਜਾਂਦਾ ਵਾ, ਰੇ ਜਿਹੜਾ ਰੇਸ਼ਮ ਦੇ ਕੀੜੇ ਆ ਉਹ ਕੀ ਕੀਤਾ ਜਾਂਦਾ ਵਾ, ਉਹਨਾਂ ਨੂੰ ਪਾਲਣ ਕੀਤਾ ਜਾਂਦਾ ਵਾ ਅਤੇ ਔਰ ਕੀ ਬਣਾਇਆ ਜਾਂਦਾ ਵਾ? ਰੇਸ਼ਮ ਦਾ ਕੱਪੜਾ ਬਣਾਇਆ ਜਾਂਦਾ ਵਾ, ਰੇਸ਼ਮ ਦਾ ਧਾਗਾ ਬਣਾਇਆ ਜਾਂਦਾ ਵਾ, ਠੀਕ ਹੈ ਜੀ। ਔਰ ਇਸ ਤੋਂ ਬਾਅਦ ਹੁਣ ਆਪਣੇ ਜਿਹੜੇ ਆ ਪਾਠ ਦੇ ਅਭਿਆਸ ਆ, ਠੀਕ ਹੈ ਜੀ, ਇਹ ਹੁਣ ਇੱਥੋਂ ਆਪਣਾ ਅਭਿਆਸ ਸਟਾਰਟ ਹੋ ਜਾਂਦਾ ਵਾ, ਠੀਕ ਹੈ ਜੀ। ਹੁਣ ਸਭ ਤੋਂ ਪਹਿਲਾਂ ਆ ਜਾਂਦੇ ਨੇ ਜ਼ਬਾਨੀ ਪ੍ਰਸ਼ਨ। ਹੁਣ ਜੇ ਤੁਸੀਂ ਇਹਨਾਂ ਸਭ ਨੂੰ ਪ੍ਰਸ਼ਨਾਂ ਉੱਤਰਾਂ ਨੂੰ ਕਰਨਾ ਚਾਹੁੰਦੇ ਜੋ, ਤੇ ਵੀਡੀਓ ਦੇ ਵਿੱਚ ਸੈਂਟਰ ਦੇ ਵਿੱਚ ਕੀ ਹੋਊਗਾ? ਇੱਕ ਪੌਜ਼ ਅਤੇ ਇੱਕ ਪਲੇ ਦਾ ਬਟਨ ਹੋਊਗਾ, ਠੀਕ ਹੈ ਜੀ। ਇਸ ਤਰ੍ਹਾਂ ਦੋ ਡੰਡੀਆਂ ਹੋਣਗੀਆਂ, ਠੀਕ ਹੈ, ਔਰ ਇਸ ਤਰ੍ਹਾਂ ਹੈ ਨਾ ਉਹਨੂੰ ਤੁਸੀਂ ਵੀਡੀਓ ਨੂੰ ਰੋਕ ਕੇ ਅਤੇ ਇਹਨੂੰ ਕੀ ਕਰ ਸਕਦੇ ਜੋ, ਆਪਣੀ ਕਾਪੀ ਉੱਤੇ ਜਾਂ ਆਪਣੀ ਬੁੱਕ ਉੱਤੇ ਵੀ ਨੋਟ ਵੀ ਕਰ ਸਕਦੇ ਜੋ, ਠੀਕ ਹੈ ਜੀ। ਆਪਣਾ ਪ੍ਰਸ਼ਨ ਪਹਿਲਾ ਹੈਗਾ ਵਾ, ਨਿੱਕੇ ਹੁੰਦਿਆਂ ਰੇਸ਼ਮ ਦਾ ਕੀੜਾ ਕਿਸ ਵਰਗਾ ਹੁੰਦਾ ਹੈ? ਆਪਾਂ ਨੂੰ ਪਤਾ ਵਾ ਕਿਹਦੇ ਵਰਗਾ ਹੁੰਦਾ ਹੈ, ਚੌਲ ਦੇ ਦਾਣੇ ਵਰਗਾ ਹੁੰਦਾ ਹੈ, ਠੀਕ ਹੈ ਜੀ। ਰੇਸ਼ਮ ਦੇ ਕੀੜੇ ਦੀ ਉਮਰ ਕਿੰਨੀ ਹੁੰਦੀ ਹੈ? ਰੇਸ਼ਮ ਦੇ ਕੀੜੇ ਦੀ ਉਮਰ ਕਿੰਨੀ ਹੁੰਦੀ ਹੈ? ਮਹੀਨਾ, ਡੇਢ ਮਹੀਨਾ। ਤਿਤਲੀ ਬਣ ਕੇ ਇਹ ਕੀੜਾ ਕੀ ਕਰਦਾ ਹੈ? ਸਿਰਫ ਔਰ ਸਿਰਫ ਕੀ ਕਰਦਾ ਹੈ? ਉਡਾਰੀਆਂ ਮਾਰਦਾ ਹੈ, ਠੀਕ ਹੈ। ਸਿਰਫ ਜਦੋਂ ਤਿਤਲੀ ਬਣ ਜਾਂਦਾ ਵਾ ਰੇਸ਼ਮ ਦਾ ਕੀੜਾ, ਉਸ ਤੋਂ ਬਾਅਦ ਇਹਨੂੰ ਕੀ ਹੁੰਦਾ ਵਾ? ਕੋਈ ਵੀ ਕੰਮ ਨਹੀਂ ਹੁੰਦਾ।
ਰੇਸ਼ਮ ਬਣਾਉਣ ਦੇ ਕਿੰਨੇ ਤਰੀਕੇ ਹਨ? ਠੀਕ ਹੈ ਜੀ, ਇਹ ਵੀ ਆਪਾਂ ਹੁਣੇ ਹਜੇ ਪੜ੍ਹਿਆ, ਖੱਡੀਆਂ ਨਾਲ ਤੇ ਦੂਜਾ ਮਸ਼ੀਨਾਂ ਨਾਲ। ਹੁਣ ਅੱਗੇ ਆਪਣੇ ਆ ਥੋੜ੍ਹੇ ਵੱਡੇ ਉੱਤਰ ਨੇ, ਠੀਕ ਹੈ ਜੀ। ਰੇਸ਼ਮ ਦੇ ਕੀੜੇ ਦੀ ਸ਼ਕਲ ਕਿਹੋ ਜਿਹੀ ਹੁੰਦੀ ਹੈ? ਆਹ ਇਹਦਾ ਉੱਤਰ ਲਿਖਿਆ ਹੈ, ਠੀਕ ਹੈ ਜੀ, ਤੁਸੀਂ ਇਹਨੂੰ ਨੋਟ ਕਰ ਸਕਦੇ ਜੋ। ਅੱਗੇ ਦੂਸਰਾ ਵਾ, ਰੇਸ਼ਮ ਬਣਾਉਣ ਦਾ ਭੇਦ ਦੂਸਰੇ ਦੇਸ਼ਾਂ ਨੂੰ ਕਿਵੇਂ ਪਤਾ ਲੱਗਾ? ਆਪਾਂ ਨੂੰ ਪਤਾ ਵਾ ਵੀ ਇੱਕ ਸ਼ਹਿਜ਼ਾਦੀ ਸੀ, ਠੀਕ ਹੈ ਜੀ, ਉਹਦਾ ਕੀ ਹੋ ਗਿਆ ਸੀ? ਵਿਆਹ ਹੋ ਗਿਆ ਸੀ ਔਰ ਉਹਨੇ ਆਪਣੇ ਦੇ ਨਾਲ ਕੀ ਬਣਾ ਲਿਆ ਸੀ? ਇੱਕ ਬਾਂਸ ਦੇ ਖੋਖਲੇ ਵਿੱਚ ਰੇਸ਼ਮ ਦੇ ਕੀੜੇ ਨੂੰ ਨਾਲ ਲੁਕਾ ਕੇ ਲੈ ਗਈ ਸੀ ਤੇ ਇਸ ਤਰ੍ਹਾਂ ਕੀ ਹੋਇਆ ਸੀ? ਦੂਸਰੇ ਦੇਸ਼ਾਂ ਨੂੰ ਵੀ ਕੀ ਹੋ ਗਿਆ ਸੀ? ਪਤਾ ਲੱਗ ਗਿਆ ਸੀ, ਠੀਕ ਹੈ ਜੀ। ਇਸੇ ਤਰ੍ਹਾਂ ਦੂਸਰੇ ਇੱਥੇ ਤੁਸੀਂ ਅੱਗੇ ਲਿਖ ਸਕਦੇ ਹੋ, ਦੇਸ਼ਾਂ ਨੂੰ ਪਤਾ ਲੱਗਾ। ਔਰ ਪ੍ਰਸ਼ਨ ਨੰਬਰ ਤੀਸਰਾ ਹੈਗਾ ਵਾ, ਰੇਸ਼ਮ ਦਾ ਕੀੜਾ ਤਾਰ ਦੀ ਕੋਠੜੀ ਕਿਵੇਂ ਬਣਾਉਂਦਾ ਹੈ? ਠੀਕ ਹੈ ਜੀ, ਆਪਾਂ ਨੂੰ ਪਤਾ ਹੈ ਕੋਠੜੀ ਕਿਵੇਂ ਬਣਾਉਂਦਾ ਹੈ। ਉਹ ਕੀ ਕਰਦਾ ਹੈ? ਜਦੋਂ ਉਹ ਤੀਵੀਂ ਤੀਹਾਂ ਦਿਨਾਂ ਦਾ ਹੋ ਜਾਂਦਾ, ਖਾ ਪੀ ਕੇ ਇੱਕ ਪੱਤੇ 'ਤੇ ਸੌਂ ਜਾਂਦਾ ਹੈ ਤੇ ਉਦੋਂ ਕੀ ਕਰਦਾ ਹੈ? ਉਹ ਆਪਣੇ ਜਬਾੜਿਆਂ ਥਾਣੀ ਇੱਕ ਨਿੱਕੀ ਨਿੱਕੀ ਤਾਰ ਆਪਣੇ ਕੀ ਕਰਦਾ ਹੈ? ਆਲੇ ਦੁਆਲੇ ਲਪੇਟਣਾ ਸ਼ੁਰੂ ਕਰ ਦਿੰਦਾ ਹੈ, ਠੀਕ ਹੈ ਜੀ। ਤੇ ਫਿਰ ਉਹ ਇਸ ਤਰ੍ਹਾਂ ਕੀ ਬਣਾ ਲੈਂਦਾ ਹੈ? ਇੱਕ ਕਕੂਨ ਬਣਾ ਲੈਂਦਾ ਹੈ, ਜਿਹਨੂੰ ਆਪਾਂ ਕੀ ਕਹਿ ਦਿੰਦੇ ਹਾਂ? ਕੋਠੜੀ ਕਹਿ ਦਿੰਦੇ ਹਾਂ, ਠੀਕ ਹੈ ਜੀ। ਅੱਗੇ ਹੈਗਾ ਵਾ, ਵਿਸ਼ੇਸ਼ਣ ਸ਼ਬਦ 'ਤੇ ਗੋਲਾ ਲਗਾਓ, ਠੀਕ ਹੈ ਜੀ। ਵਿਸ਼ੇਸ਼ਣ ਤੁਹਾਨੂੰ ਪਤਾ ਹੋਵੇਗਾ ਵਿਸ਼ੇਸ਼ਣ ਕੀ ਹੁੰਦੇ ਆ। ਵਿਸ਼ੇਸ਼ਣ ਉਹ ਵਾਲੇ ਸ਼ਬਦ ਹੁੰਦੇ ਆ ਜਿਹੜੇ ਕੀ ਦੱਸਣ? ਕਿਸੇ ਨਾਮ ਜਾਂ ਪੜਨਾਮ ਜਾਂ ਉਹਦੀ ਕੀ ਦੱਸਣ? ਵਿਸ਼ੇਸ਼ਤਾ ਦੱਸਣ, ਠੀਕ ਹੈ ਜੀ। ਜਿੱਦਾਂ ਹੁਣ ਰੁਮਾਲ, ਰੁਮਾਲ ਕਿਹੋ ਜਿਹਾ ਵਾ? ਰੇਸ਼ਮੀ ਰੁਮਾਲ ਹੈ, ਠੀਕ ਹੈ ਜੀ। ਇਹਨਾਂ ਉੱਪਰ ਸਾਰਿਆਂ ਦੇ ਉੱਤੇ ਕੀ ਲੱਗੇ ਹੋਏ ਹਨ? ਗੋਲੇ ਲੱਗੇ ਹੋਏ ਹਨ, ਤੁਸੀਂ ਨੋਟ ਕਰ ਸਕਦੇ ਜੋ, ਠੀਕ ਹੈ ਜੀ। ਜਿੱਦਾਂ ਇੱਥੇ ਹੈਗਾ ਵਾ, ਦਰੱਖਤਾਂ ਦੀਆਂ ਪੱਤੀਆਂ ਕੀ ਪੱਤੀਆਂ ਖਾਂਦਾ ਹੈ ਇਹ ਕੀੜਾ, ਦਰੱਖਤਾਂ ਦੀਆਂ ਨਰਮ ਪੱਤੀਆਂ ਖਾਂਦਾ ਹੈ। ਹੁਣ ਨਰਮ ਕੀ ਆ? ਵਿਸ਼ੇਸ਼ਤਾ ਦੱਸਣੀ, ਪੱਤੀਆਂ ਨਰਮ ਆ, ਸਖਤ ਆ, ਠੀਕ ਹੈ, ਕਿਹੋ ਜਿਹੀਆਂ ਹਨ, ਠੀਕ ਹੈ ਜੀ, ਵਿਸ਼ੇਸ਼ਤਾ ਦੱਸਣ ਆ ਨਰਮ, ਠੀਕ ਹੈ ਜੀ। ਹੁਣ ਇਹਨਾਂ ਤੁਸੀਂ ਗੋਲੇ ਲਗਾ। ਅੱਗੇ ਆ ਸਮਾਨਾਰਥ ਸ਼ਬਦ ਆ, ਠੀਕ ਹੈ ਜੀ, ਇਹਨਾਂ ਨੂੰ ਮਿਲਾਉਣਾ ਵਾ। ਸਮਾਨਾਰਥ ਸ਼ਬਦ ਉਹ ਹੁੰਦੇ ਹਨ ਯਾਨੀ ਕਿ ਜਿਨ੍ਹਾਂ ਦਾ ਸੇਮ ਸੇਮ ਮਤਲਬ ਹੋਵੇ। ਜਿੱਦਾਂ ਅਜੀਬ ਮਤਲਬ ਅਨੋਖਾ, ਅਨੋਖਾ ਵੀ ਸੇਮ ਆ ਤੇ ਅਜੀਬ ਵੀ ਸੇਮ ਆ। ਖੂਬਸੂਰਤ ਦਾ ਮਤਲਬ ਕੀ ਹੁੰਦਾ ਵਾ? ਸੁੰਦਰ ਹੁੰਦਾ ਵਾ, ਤੇ ਸੁੰਦਰ ਸੁੰਦਰ ਦਾ ਮਤਲਬ ਕੀ ਹੁੰਦਾ? ਖੂਬਸੂਰਤ ਹੁੰਦਾ ਵਾ, ਠੀਕ ਹੈ ਜੀ। ਸਮਾਨਾਰਥੀ ਸ਼ਬਦ ਯਾਨੀ ਕਿ ਇੱਕੋ ਜਿਹੇ ਸ਼ਬਦ। ਅਗਲੇ ਆਪਣਾ ਪ੍ਰਸ਼ਨ ਹੈਗਾ ਵਾ, ਹੇਠਾਂ ਦਿੱਤੇ ਸ਼ਬਦਾਂ ਨੂੰ ਸ਼ੁੱਧ, ਜਿਹੜੇ ਹੇਠਾਂ ਦਿੱਤੇ ਸ਼ਬਦ ਆ ਉਹ ਸ਼ੁੱਧ ਦੇ ਸਾਹਮਣੇ ਕੀ ਲਗਾਉਣਾ ਵਾ? ਸਹੀ ਦਾ ਨਿਸ਼ਾਨ ਲਗਾਉਣਾ ਵਾ, ਠੀਕ ਹੈ ਜੀ, ਜਿਹੜੇ ਸਹੀ ਆ, ਠੀਕ ਹੈ ਜੀ। ਤੇ ਆ ਉਹਨਾਂ ਸਾਹਮਣੇ ਕੀ ਲੱਗੇ ਹੋਏ ਨੇ? ਸਹੀ ਦੇ ਨਿਸ਼ਾਨ ਲੱਗੇ ਹੋਏ ਹਨ। ਅੱਗੇ ਆ ਔਖੇ ਸ਼ਬਦਾਂ ਦੀ ਬੋਲ ਲਿਖਤ ਆ, ਠੀਕ ਹੈ ਜੀ, ਇਹ ਤੁਸੀਂ ਇੱਦਾਂ ਨੋਟ ਕਰ ਸਕਦੇ ਜੋ, ਔਰ ਜੇ ਨਹੀਂ ਤੇ ਤੁਸੀਂ ਆਪਣੀ ਜਿਹੜਾ ਤੁਹਾਡੇ ਕੋਈ ਲਾਗੇ ਆ ਤਾਂ ਤੁਸੀਂ ਉਹਨੂੰ ਕਹਿ ਸਕਦੇ ਜੋ ਵੀ ਇਹਨੂੰ ਬੋਲ ਦਿਓ ਤੇ ਮੈਂ ਕੀ ਕਰਦੇ ਆ ਇਹ ਜਿਹੜੇ ਵਰਡ ਆਪਣੀ ਬੁੱਕ ਦੇ ਉੱਪਰ ਲਿਖਣੇ ਆ, ਠੀਕ ਹੈ ਜੀ। ਚਲੋ ਹੁਣ ਆਪਾਂ ਅੱਗੇ ਚੱਲਦੇ ਹਾਂ, ਠੀਕ ਹੈ ਜੀ। ਆ ਲੜੀਦਾਰ ਇੱਕ ਸੰਰਚਨਾ ਵਾ, ਠੀਕ ਹੈ ਜੀ, ਰੇਸ਼ਮ ਦੇ ਕੀੜੇ ਦਾ ਪੂਰਾ ਜੀਵਨ, ਠੀਕ ਹੈ ਜੀ, ਜਿਹੜਾ ਆਪਾਂ ਉੱਤੇ ਬੁੱਕ ਦੇ ਉੱਤੇ ਹੈ ਨਾ ਲੈਸਨ ਦੇ ਵਿੱਚ ਪੜ੍ਹਿਆ ਵਾ ਵੀ ਇਹ ਜਦੋਂ ਪੈਦਾ ਹੁੰਦਾ ਹੈ ਉਹ ਕੀ ਕਰਦਾ ਹੈ, ਜਦੋਂ ਸੱਤਾਂ ਦਿਨਾਂ ਦਾ ਇਹ ਹੋ ਜਾਂਦਾ ਹੈ ਉਦੋਂ ਕੀ ਕਰਦਾ ਹੈ, ਜਦੋਂ ਦਸਾਂ ਦਿਨਾਂ ਦਾ ਹੋ ਜਾਂਦਾ ਵਾ ਉਦੋਂ ਕੀ ਹੁੰਦਾ ਵਾ, ਜਦੋਂ ਪੰਦਰਾਂ ਦਿਨਾਂ ਦਾ ਹੋ ਜਾਂਦਾ ਵਾ ਉਦੋਂ ਕੀ ਹੁੰਦਾ ਵਾ, ਅਤੇ ਜਦੋਂ ਇਹ ਤੀਹਵੇਂ ਦਿਨਾਂ ਦਾ ਹੋ ਜਾਂਦਾ ਵਾ, ਯਾਨੀ ਕਿ ਤੀਹ ਦਿਨਾਂ ਦਾ ਹੋ ਜਾਂਦਾ ਵਾ, ਉਦੋਂ ਕੀ ਕਰਦਾ ਵਾ, ਠੀਕ ਹੈ ਜੀ। ਤੀਹ ਦਿਨ ਤੱਕ ਇਹਦੀ ਜ਼ਿੰਦਗੀ ਆਪਣੀ ਮਸਤ ਜੀਂਦਾ ਵਾ, ਠੀਕ ਆ, ਖਾਂਦਾ ਪੀਂਦਾ ਵਾ, ਠੀਕ ਆ। ਉਸ ਤੋਂ ਬਾਅਦ ਤੀਹਵੇਂ ਦਿਨਾਂ ਤੋਂ ਬਾਅਦ ਇਹਦਾ ਕੀ ਆ, ਰੇਸ਼ਮ ਬਣਾਉਣ ਦਾ ਜਿਹੜਾ ਕੰਮ ਆ ਉਹ ਕੀ ਹੋ ਜਾਂਦਾ ਵਾ? ਸ਼ੁਰੂ ਹੋ ਜਾਂਦਾ ਵਾ, ਠੀਕ ਹੈ ਜੀ। ਆਹ ਲਿਖੇ ਨੇ, ਠੀਕ ਹੈ। ਤੁਸੀਂ ਇਹਨੂੰ ਕੀ ਕਰ ਸਕਦੇ ਜੋ? ਨੋਟ ਕਰ ਸਕਦੇ ਜੋ, ਵੀਡੀਓ ਨੂੰ ਰੋਕ ਕੇ ਇਹਨੂੰ ਨੋਟ ਕਰ ਸਕਦੇ ਜੋ। ਇਸ ਤੋਂ ਪਹਿਲਾਂ ਵੈਸੇ ਇਹਨੂੰ ਸਮਝਾਉਣ ਦੀ ਨਹੀਂ ਲੋੜ, ਕਿਉਂਕਿ ਆਪਾਂ ਉੱਤੇ ਸਾਰਾ ਕੁਝ ਸਮਝ ਲਿਆ ਵਾ, ਠੀਕ ਹੈ। ਸੱਤਵੇਂ ਦਿਨ ਕੀ ਕਰਦਾ ਵਾ? ਇਹਦੀ ਜਿਹੜੀ ਖੱਲ ਆ ਉਹ ਕੀ ਹੋ ਜਾਂਦੀ ਹੈ? ਛੋਟੀ ਹੋ ਜਾਂਦੀ ਹੈ, ਠੀਕ ਹੈ। ਜਦੋਂ ਦਸਾਂ ਦਿਨਾਂ ਦਾ ਹੁੰਦਾ ਹੈ ਤੇ ਇਹਦੀ ਦੂਸਰੀ ਖੱਲ ਵੀ ਕੀ ਹੋ ਜਾਂਦੀ ਹੈ? ਛੋਟੀ ਹੋ ਜਾਂਦੀ ਹੈ, ਠੀਕ ਹੈ। ਜਦੋਂ ਪੰਦਰਾਂ ਦਿਨਾਂ ਦਾ ਹੋ ਜਾਂਦਾ ਵਾ, ਇਹਦੀ ਤੀਸਰੀ ਖੱਲ ਵੀ ਕੀ ਹੋ ਜਾਂਦੀ? ਛੋਟੀ ਹੋ ਜਾਂਦੀ ਹੈ। ਜਦੋਂ ਤੀਹਵੇਂ ਦਿਨਾਂ ਦਾ ਹੋ ਜਾਂਦਾ ਹੈ ਤੇ ਫਿਰ ਜਿਹੜੀ ਇਹਦੀ ਆਖਰੀ ਖੱਲ ਹੁੰਦੀ ਆ ਉਹ ਵੀ ਛੋਟੀ ਹੋ ਜਾਂਦੀ ਹੈ, ਠੀਕ ਹੈ ਜੀ। ਇਹ ਤਿੰਨ ਕੁ ਇੰਚ ਦਾ ਹੋ ਜਾਂਦਾ ਵਾ, ਠੀਕ ਹੈ ਜੀ, ਤਿੰਨ ਕੁ ਇੰਚ ਦਾ ਹੋ ਜਾਂਦਾ ਵਾ, ਠੀਕ ਹੈ। ਫਿਰ ਜੋ ਵੀ ਆਪਾਂ ਪੜ੍ਹਿਆ ਵੀ ਉਹ ਰੇਸ਼ਮ ਦਾ ਜਿਹੜਾ ਉਹ ਕੋਠੜੀ ਬਣਾਉਂਦਾ ਵਾ, ਠੀਕ ਹੈ, ਆਪਣੇ ਜਬਾੜਿਆਂ ਦੇ ਵਿੱਚੋਂ ਕੀ ਕਰਦਾ ਹੈ? ਛੋਟੇ ਛੋਟੇ ਸੁਰਾਖਾਂ ਰਾਹੀਂ ਕੀ ਕਰਦਾ ਵਾ? ਤਾਰ ਕੱਢਣੀ ਕੀ ਕਰ ਦਿੰਦਾ ਵਾ? ਸ਼ੁਰੂ ਕਰ ਦਿੰਦਾ ਹੈ ਤੇ ਉਹਨੂੰ ਆਪਣੇ ਸਰੀਰ ਦੇ ਆਲੇ ਦੁਆਲੇ ਲਪੇਟ ਦਾ ਜਾਂਦਾ ਹੈ ਤੇ ਸਾਰੀਆਂ ਤਾਰਾਂ ਕੱਢਣ ਮਗਰੋਂ ਕੀ ਹੋ ਜਾਂਦਾ ਹੈ? ਬੇਹੋਸ਼ ਹੋ ਜਾਂਦਾ ਹੈ ਤੇ ਉਸ ਦੀ ਆਖਰੀ ਖੱਲ ਵੀ ਉਤਰ ਜਾਂਦੀ ਹੈ, ਠੀਕ। ਔਰ ਉਸ ਤੋਂ ਬਾਹਰ ਆ ਕੇ ਉਹ ਖੂਬਸੂਰਤ ਬਣ ਜਾਂਦਾ ਹੈ, ਤਿਤਲੀ ਬਣ ਜਾਂਦਾ ਹੈ ਤੇ ਫਿਰ ਉਹ ਆਂਡੇ ਦਿੰਦਾ ਹੈ ਤੇ ਕੀ ਕਰ ਜਾਂਦਾ ਹੈ? ਮਰ ਜਾਂਦਾ ਹੈ, ਠੀਕ ਹੈ। ਪਰ ਰੇਸ਼ਮ ਬਣਾਉਣ ਦੇ ਜਦੋਂ ਆਪਾਂ ਰੇਸ਼ਮ ਦਾ ਧਾਗਾ ਬਣਾਉਣਾ ਵਾ, ਠੀਕ ਹੈ ਜੀ, ਉਸ ਤੋਂ ਉਦੋਂ ਉਹਨੂੰ ਜਦੋਂ ਉਹ ਬੇਹੋਸ਼ ਹੋ ਜਾਂਦਾ ਹੈ ਤੇ ਉਹਨੂੰ ਕੀ ਕਰ ਦਿੰਦੇ ਹਨ? ਮਾਰ ਦਿੰਦੇ ਹਨ। ਉਹ ਜਿਹੜੀ ਕੋਠੜੀ ਉਹਨੇ ਬਣਾਈ ਹੁੰਦੀ ਹੈ, ਠੀਕ ਹੈ, ਮਿਹਨਤ ਲਾ ਕੇ, ਤੇ ਉਹਨੂੰ ਕੀ ਕਰ ਦਿੰਦੇ ਆ? ਗਰਮ ਪਾਣੀ ਦੇ ਵਿੱਚ ਸੁੱਟ ਦਿੰਦੇ ਆ ਤੇ ਉਹ ਗਰਮੀ ਦੇ ਕਾਰਨ ਉਹ ਜਿਹੜੀਆਂ ਤਾਰਾਂ ਉਹਨੇ ਬਣਾਈਆਂ ਹੁੰਦੀਆਂ ਨਿੱਕੀਆਂ ਨਿੱਕੀਆਂ, ਤੇ ਉਹ ਅਲੱਗ-ਅਲੱਗ ਹੋ ਜਾਂਦੀਆਂ ਵਾ ਤੇ ਉਸ ਤੋਂ ਕੀ ਬਣ ਜਾਂਦਾ ਵਾ? ਰੇਸ਼ਮ ਦਾ ਧਾਗਾ ਬਣ ਜਾਂਦਾ ਵਾ ਤੇ ਔਰ ਉਸ ਧਾਗੇ ਤੋਂ ਕੀ ਬਣ ਜਾਂਦਾ ਹੈ? ਕੱਪੜਾ ਬਣ ਜਾਂਦਾ ਹੈ, ਠੀਕ ਹੈ ਜੀ। ਫਿਰ ਇੱਥੇ ਆਪਣੀ ਜਿਹੜੀ ਇਸ ਪਾਠ ਦਾ ਕੀ ਹੁੰਦਾ ਹੈ? ਦਾ ਐਂਡ ਹੁੰਦਾ ਹੈ, ਠੀਕ ਹੈ ਜੀ। ਫਿਰ ਅਗਲੀ ਵੀਡੀਓ ਦੇ ਵਿੱਚ ਆਪਾਂ ਪਾਠ ਨੰਬਰ ਸੋਲ੍ਹਵਾਂ, ਸਾਡਾ ਭਾਰਤ ਸਾਡਾ ਪਾਤਸ਼ਾਹ, ਇਹ ਪੜ੍ਹਾਂਗੇ, ਠੀਕ ਹੈ ਜੀ। ਇਹ ਪਾਠ ਮਹਾਰਾਜਾ ਰਣਜੀਤ ਸਿੰਘ ਦੇ ਬਾਰੇ ਨੇ ਬਾਰੇ ਆ, ਠੀਕ ਹੈ ਜੀ। ਤੋ ਫਿਰ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਔਰ ਫਿਰ ਆਪਾਂ ਮਿਲਦੇ ਹਾਂ ਪਾਠ ਨੰਬਰ ਸੋਲਾਂ ਦੇ ਵਿੱਚ।